ਹੁਣ ਕਈ ਬੰਦੇ ਕੀ ਡਰ ਜਾਂਦੇ ਇਹ ਚੀਜ਼ਾਂ ਤੋਂ ਕਿ ਸਾਨੂੰ ਥਾਣੇ ਤੋਂ ਫੋਨ ਆ ਗਿਆ, ਪਤਾ ਨਹੀਂ ਕੀ ਹੋ ਗਿਆ। ਸੰਧੂ ਸਾਹਿਬ, ਇਹਦਾ ਭਾਨਾ ਸਿੱਧੂ ਬੜਾ ਚਰਚਾ ਦੇ ਵਿੱਚ ਚੱਲ ਰਿਹਾ ਸੀਗਾ ਇਸ ਟਾਈਮ, ਸਮਾਜ ਸੇਵੀ ਕਹਿ ਰਹੇ ਨੇ ਉਹਨਾਂ ਨੂੰ।
ਸੋ ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ, ਇਹਨਾਂ ਤੋਂ ਬਚੋ, ਇਹਨਾਂ ਨੂੰ ਹੀਰੋ ਨਾ ਬਣਾਓ। ਜਿਹਨੂੰ ਵੀ ਕੋਈ ਦਿੱਕਤ ਹੈ, ਚਾਹੇ ਲੰਬੀ ਲੜਾਈ ਲੜਨੀ ਪਏ ਚਾਹੇ ਛੋਟੀ, ਜਾਣਾ ਕਾਨੂੰਨ ਕੋਲ ਪੈਣਾ। ਜਿਹੜਾ ਕਾਨੂੰਨ ਨੂੰ ਹੱਥ 'ਚ ਲਏਗਾ, ਚਾਹੇ ਉਹ ਮੰਤਰੀ ਹੋਏ ਤੇ ਚਾਹੇ ਉਹ ਆਮ ਆਦਮੀ ਹੋਏ, ਉਹਦੇ ਖਿਲਾਫ ਕਾਨੂੰਨ ਦਾ ਸ਼ਿਕੰਜਾ ਕੱਸਿਆ ਹੀ ਜਾਏਗਾ।
ਸੰਧੂ ਸਾਹਿਬ, ਤੁਹਾਡੇ ਕੋਲ ਕੋਈ ਕੇਸ ਐਸਾ ਆਇਆ ਹੋਵੇ ਜੋ ਸਰਕਾਰ ਜਾਂ ਪੁਲਿਸ ਨੇ ਝੂਠਾ ਕੇਸ ਪਾਇਆ ਹੋਵੇ? ਕੋਈ ਇੱਦਾਂ ਦਾ ਸਾਨੂੰ ਦੱਸੋ ਕੁਝ।
ਸੋ ਇਹ ਤਾਂ ਅਕਸਰ ਹੀ ਆਉਂਦੇ ਰਹਿੰਦੇ। ਜਿੰਨੇ ਵੀ ਕੇਸ ਪੁਲਿਸ ਪਾਉਂਦੀ ਹੈ, ਤਕਰੀਬਨ 90% ਕੇਸ ਝੂਠੇ ਹੀ ਹੁੰਦੇ ਆ, ਕਿਉਂਕਿ ਹੁਣ ਤਾਂ ਕੋਈ ਪ੍ਰੋਬਲਮ ਹੈ ਨਹੀਂ। ਸੰਵਿਧਾਨ ਨੇ ਇੰਨੀਆਂ ਕੁ ਪਾਵਰਾਂ, ਇੰਨੀਆਂ ਕੁ ਪ੍ਰੋਟੈਕਸ਼ਨਾਂ ਪੁਲਿਸ ਅਧਿਕਾਰੀਆਂ ਨੂੰ ਦਿੱਤੀਆਂ ਹੋਈਆਂ ਕਿ ਕੋਈ ਨੇਤਾ, ਕੋਈ ਮੰਤਰੀ ਇਹਨਾਂ ਦੀ ਫਾਈਲ ਨਹੀਂ ਦੇਖ ਸਕਦਾ, ਨਾ ਹੀ ਇਹਨਾਂ ਦੇ ਕੰਮ 'ਚ ਦਖਲਅੰਦਾਜ਼ੀ ਕਰ ਸਕਦਾ। ਕਿਸੇ ਪੁਲਿਸ ਅਧਿਕਾਰੀ ਕੋਲ ਤੁਹਾਨੂੰ ਜ਼ਬਰਦਸਤੀ ਥਾਣੇ ਬੁਲਾਉਣ ਦਾ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਅੰਗਰੇਜ਼ ਜਦੋਂ ਗਏ ਸੀ, ਉਦੋਂ ਪੁਲਿਸ ਨੂੰ ਇੱਕ ਦੇ ਗਏ ਸੀ, ਦਾਨ ਜਿਹਾ ਦੇ ਗਏ ਸੀ, ਦਿਮਾਗ ਦੇ ਵਿੱਚ ਉਹਨਾਂ ਦੇ ਪਾ ਗਏ ਸੀ ਕਿ ਅਸੀਂ ਇੱਥੇ ਕ੍ਰਾਂਤੀਕਾਰੀਆਂ ਨੂੰ ਖਤਮ ਕਰਨ ਵਾਲੀ ਪੁਲਿਸ ਹਾਂ, ਭਾਰਤ ਦੇ ਲੋਕਾਂ ਦਾ ਅਸੀਂ ਕੋਈ ਫਾਇਦਾ ਨਹੀਂ ਕਰਨਾ। ਹਰ ਕੋਈ ਮੈਨੂੰ ਇਹੀ ਕਹਿੰਦਾ ਨਜ਼ਰ ਆਉਂਦਾ, ਨਹੀਂ ਜੀ, ਅਸੀਂ ਤਾਂ ਸਾਈਨ ਤਾਂ ਕਰ ਦਿੱਤੇ ਜਾਂ ਅਸੀਂ ਤਾਂ ਚਲੇ ਗਏ, ਸਾਨੂੰ ਤਾਂ ਪਤਾ ਨਹੀਂ ਸੀ। ਤੇ ਜੇ ਪਤਾ ਨਹੀਂ ਸੀ ਫਿਰ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ, ਜੇ ਪਤਾ ਫਿਰ ਤਾਂ ਜਾਓ। ਸੋ ਇੱਥੇ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਲੋਕਾਂ ਨੂੰ ਇਹ ਤਾਂ ਪਤਾ ਹੈ ਕਿ ਕੱਪੜੇ ਕਿੱਥੋਂ ਸਵਾਣੇ ਆ, ਆਪਣੇ ਕਾਰ ਠੀਕ ਕਿੱਥੋਂ ਕਰਵਾਉਣੀ, ਸਬਜ਼ੀ ਕਿੱਥੋਂ ਖਰੀਦਣੀ ਹੈ ਜਾਂ ਰਜਿਸਟਰੀ ਕਿੱਥੇ ਲਿਖਾਣੀ ਹੈ, ਪਰ ਇਹ ਨਹੀਂ ਪਤਾ ਕਾਨੂੰਨ ਦੀ ਜਦੋਂ ਗੱਲ ਹੋਣੀ ਤਾਂ ਵਕੀਲ ਕੋਲ ਵੀ ਜਾਣਾ।
ਦੋਸਤੋ, ਅੱਜ ਸਾਡਾ ਜਿਹੜਾ ਪੋਡਕਾਸਟ ਆ ਬੜਾ ਇੱਕ ਸਪੈਸ਼ਲ ਹੋਣ ਵਾਲਾ ਵਾ ਤੇ ਅੱਜ ਸਾਡੇ ਨਾਲ ਐਸੀ ਸ਼ਖਸੀਅਤ ਮੌਜੂਦ ਆ ਤੇ ਬਹੁਤ ਹੀ ਮਸ਼ਹੂਰ ਨੇ ਜਲੰਧਰ ਦੇ ਵਿੱਚ, ਐਡਵੋਕੇਟ ਹਰਮਿੰਦਰ ਸਿੰਘ ਸੰਧੂ ਜੀ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪੋਡਕਾਸਟ ਦੇ ਵਿੱਚ।
ਜੈ ਹਿੰਦ ਜੀ।
ਸੰਧੂ ਸਾਹਿਬ, ਐਡਵੋਕੇਟ ਬਣਨ ਵਿੱਚ ਤੁਸੀਂ ਕਿੱਥੋਂ ਪੜ੍ਹਾਈ ਹਾਸਲ ਕੀਤੀ, ਕਿੱਥੋਂ ਸਟਾਰਟ ਕੀਤਾ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਮੇਰੇ ਪਰਿਵਾਰ 'ਚ ਤਾਂ ਸਾਰੇ ਟੀਚਰ ਨੇ ਜਾਂ ਪ੍ਰਿੰਸੀਪਲ ਨੇ, ਤੇ ਮਤਲਬ ਐਜੂਕੇਸ਼ਨ ਲਾਈਨ ਨਾਲ ਸੰਬੰਧਿਤ ਨੇ। ਪਰ ਸ਼ੁਰੂ ਤੋਂ ਮੈਨੂੰ ਇਹ ਲੱਗਦਾ ਸੀ ਕਿ ਹਾਂ, ਮੈਂ ਕੋਈ ਐਸਾ ਕੰਮ ਕਰਨਾ ਵੀ ਜਿਹਦੇ ਨਾਲ ਕਿਸੇ ਦੀ ਮਦਦ ਕੀਤੀ ਜਾ ਸਕੇ। ਅਕਸਰ ਮੈਂ ਲੋਕਾਂ ਨੂੰ ਇਹ ਗੱਲ ਕਰਦੇ ਦੇਖਦਾ ਸੀ ਕਿ ਭਾਈ ਕਾਨੂੰਨ ਮੁਤਾਬਕ ਆਹ ਸਹੀ ਹੈ ਤੇ ਆਹ ਸਹੀ ਨਹੀਂ ਹੈ, ਤੇ ਖਾਸ ਕਰ ਸਰਕਾਰੀ ਮਹਿਕਮੇ ਤੇ ਖਾਸ ਕਰ ਪੁਲਿਸ ਇਹ ਮੰਨਣ ਨੂੰ ਤਿਆਰ ਨਹੀਂ ਸੀ ਹੁੰਦੇ। ਸੜਕਾਂ ਤੇ ਅਕਸਰ ਮੈਂ ਕਿਸੇ ਦੀ ਬਹਿਸ ਬਸਾਈ ਹੁੰਦੀ ਦੇਖੀ, ਜਾਂ ਕਿਸੇ ਦੇ ਘਰ ਕੋਈ ਝਗੜਾ ਹੁੰਦਾ ਸੀ ਜਾਂ ਮੁਹੱਲੇ 'ਚ ਕੋਈ ਗੱਲਬਾਤ ਕਿਸੇ ਦੇ ਹੁੰਦੀ ਸੀ, ਤੇ ਪਹਿਲੀ ਗੱਲ ਇਹੀ ਆਉਂਦੀ ਸੀ, ਕਾਨੂੰਨ ਤਾਂ ਆਹ ਕਹਿੰਦਾ, ਤੁਸੀਂ ਆਹ ਕਿਉਂ ਕਰਦੇ ਹੋ, ਜਾਂ ਕਾਨੂੰਨ ਮੁਤਾਬਕ ਆਹ ਹੋਣਾ ਚਾਹੀਦਾ। ਸੋ ਮੈਂ ਚਾਹੁੰਦਾ ਸੀ ਕਿ ਕੋਈ ਕਾਨੂੰਨ ਮੁਤਾਬਕ ਮੈਂ ਕਿਸੇ ਦੀ ਮਦਦ ਕਰ ਸਕਾਂ। ਜੇ ਵਾਕਈ ਕੋਈ ਕਾਨੂੰਨ ਕਿਸੇ ਦੇ ਹੱਕ ਦੇ ਵਿੱਚ ਹੈ ਤਾਂ ਉਹ ਸਿਰਫ ਇਸ ਕਰਕੇ ਆਪਣੇ ਹੱਕ ਤੋਂ ਮਹਿਰੂਮ ਨਾ ਰਹਿ ਜਾਏ ਕਿ ਉਹਨੂੰ ਕਾਨੂੰਨ ਦੀ ਜਾਣਕਾਰੀ ਨਹੀਂ ਜਾਂ ਕਾਨੂੰਨ ਦੱਸਣ ਵਾਲਾ ਉਹਨੂੰ ਕੋਈ ਸ਼ਖਸ ਹੈ ਨਹੀਂ। ਇਸ ਕਰਕੇ ਮੈਂ ਇਹ ਲਾਈਨ ਚੁਣੀ ਤੇ ਮੈਂ 1999 ਦੇ ਵਿੱਚ LLB ਪਾਸ ਕੀਤੀ ਸੀ ਆਫਟਰ ਕੰਪਲੀਸ਼ਨ ਆਫ ਗ੍ਰੈਜੂਏਸ਼ਨ। BA ਮੈਂ ਕਰਨ ਤੋਂ ਬਾਅਦ ਈਵਨਿੰਗ ਕਾਲਜ ਜਲੰਧਰ ਤੋਂ ਪਹਿਲਾਂ BA ਕੀਤੀ ਸੀ, ਉਸ ਤੋਂ ਬਾਅਦ ਮੈਂ LLB ਉੱਥੋਂ ਕੀਤੀ ਤੇ ਮੈਂ Punjab 'ਚ ਸਭ ਤੋਂ ਛੋਟੀ ਉਮਰ ਦੇ ਲੋਕਾਂ ਦੇ ਵਿੱਚੋਂ ਸੀ ਜਿਸ ਨੇ BA LLB ਤਕਰੀਬਨ 19 ਸਾਲ ਦੀ ਉਮਰ ਦੇ ਵਿੱਚ ਪਾਸ ਕਰ ਲਈ ਸੀ।
ਜੀ
ਉਸ ਤੋਂ ਬਾਅਦ ਜਦੋਂ ਮੈਨੂੰ ਲਾਇਸੈਂਸ ਮਿਲਿਆ, ਤਕਰੀਬਨ 1.5 ਸਾਲ ਮੈਨੂੰ ਰੁਕਣਾ ਪਿਆ, ਕਿਉਂਕਿ ਵਕਾਲਤ ਦੇ ਲਾਇਸੈਂਸ ਦੀ ਜਿਹੜੀ ਉਮਰ ਹੈ ਉਹ 21 ਸਾਲ ਸੀ।
ਜੀ
ਤੇ ਫਿਰ ਮੈਂ ਉੱਥੇ ਉਹਨਾਂ ਨੇ ਵੀ ਪੁੱਛਿਆ ਸੀ ਜਦੋਂ ਮੈਂ ਗਿਆ ਸੀ ਲਾਇਸੈਂਸ ਲੈਣ, ਤੇ ਮੈਂ ਕਿਹਾ ਜਦ ਤੁਹਾਨੂੰ ਪਤਾ ਸੀ ਕਿ BA LLB ਕਰਨ ਤੋਂ ਬਾਅਦ 21 ਸਾਲ ਦੀ ਉਮਰ 'ਚ ਲਾਇਸੈਂਸ ਦੇਣਾ ਹੈ, ਤੇ ਤੁਸੀਂ ਮੈਨੂੰ ਫਿਰ ਐਡਮਿਸ਼ਨ ਪਹਿਲਾਂ ਕਿਉਂ ਦਿੱਤੀ?
ਜੀ
ਸੋ ਪਹਿਲੀ ਘਟਨਾ ਹੀ ਮੇਰੇ ਨਾਲ ਇਹ ਹੋ ਗਈ ਸੀ ਕਿ ਮੈਂ ਕਾਨੂੰਨ ਦੀ ਗੱਲ ਕੀਤੀ ਸੀ ਤੇ ਕਾਨੂੰਨ ਦਾ ਸਹਾਰਾ ਮੈਨੂੰ ਲੈਣਾ ਪਿਆ ਸੀ। ਸੋ ਇਸ ਤਰ੍ਹਾਂ ਕਰਦੇ ਕਰਦੇ ਅੱਜ 1999 ਤੋਂ ਲੈ ਕੇ ਅੱਜ ਤੱਕ ਮੈਂ ਜਲੰਧਰ ਦੇ ਵਿੱਚ ਵਕਾਲਤ ਕਰ ਰਿਹਾ।
ਜੀ
ਵਕਾਲਤ ਦੇ ਨਾਲ ਨਾਲ ਮੈਂ RTI ਦਾ ਕੰਮ ਕਰਦਾ। RTI means right to information. ਤਕਰੀਬਨ 2008 ਤੋਂ ਮੈਂ ਆਪਣਾ RTI ਦਾ ਸਫ਼ਰ ਸ਼ੁਰੂ ਕੀਤਾ ਸੀ, ਜਿਹਦੇ 'ਚ ਮੈਂ ਦੇਖਿਆ ਵੀ ਜਿੱਥੇ ਜਿੱਥੇ ਸਰਕਾਰੀ ਮਹਿਕਮੇ ਕੰਮ ਨਹੀਂ ਕਰਦੇ ਜਾਂ ਕਿਸੇ ਬੰਦੇ ਦਾ ਕੰਮ ਕਾਨੂੰਨ ਮੁਤਾਬਕ ਹੋਣ ਵਾਲਾ ਉਹ ਨਹੀਂ ਕੀਤਾ ਜਾਂਦਾ, ਜਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਕਿਹਨੇ ਕੰਮ ਕਰਾਇਆ ਜਾਂ ਕਿਹਨੇ ਕਰਨਾ ਹੈ, ਜਾਂ ਜਿਹੜਾ ਕੰਮ ਹੋਇਆ ਉਹਦੇ 'ਚ ਕੀ ਕਮੀਆਂ ਪੇਸ਼ੀਆਂ, ਕਮੀਆਂ ਪੇਸ਼ੀਆਂ ਦੀ ਸ਼ਿਕਾਇਤਾਂ ਕਿੰਨੀਆਂ ਆਈਆਂ, ਕਿੰਨੇ ਪੈਸੇ ਲੱਗੇ ਆ, ਤੇ ਇਹਦੇ ਬਾਰੇ ਅਸੀਂ ਕਿਹਨੂੰ ਖਿੱਚ ਕੇ ਸਰਕਾਰੀ ਦਫ਼ਤਰ ਤੋਂ ਕੰਮ ਕਰਵਾ ਕੇ ਪਬਲਿਕ ਦੀ ਹੈਲਪ ਕਰ ਸਕਦੇ। ਜਿੱਦਾਂ ਸੜਕ ਨਹੀਂ ਬਣੀ ਕਿਸੇ ਜਗ੍ਹਾ ਤੇ ਜਾਂ ਟੁੱਟੀ ਹੋਈ ਉਹਦੀ ਰਿਪੇਅਰ ਨਹੀਂ ਹੋਈ, ਜਦ ਨਵੀਂ ਬਣੀ ਹੈ ਤੇ ਥੋੜੇ ਦਿਨ ਬਾਅਦ ਹੀ ਟੁੱਟ ਗਈ ਹੈ, ਉਹ ਕਿੰਨੇ ਸਾਲ ਦਾ ਕੰਟਰੈਕਟ ਸਰਕਾਰ ਨਾਲ ਹੋਇਆ ਸੀ, ਕਿੰਨੇ ਪੈਸੇ ਲੱਗੇ ਸੀ, ਕਿੰਨੀ ਵਾਰੀ ਉਹ ਰਿਪੇਅਰ ਹੋਈ, ਕਿੰਨੇ ਪੈਸੇ ਲਾਏ ਗਏ, ਕਿੰਨੀਆਂ ਕੰਪਲੇਂਟਾਂ ਆਈਆਂ।
ਜੀ
ਸੋ ਇਹ ਸਾਰੀਆਂ ਚੀਜ਼ਾਂ ਕਢਵਾਉਣ ਦਾ ਤੇ ਸਰਕਾਰ ਦੇ ਅਫਸਰਾਂ ਨੂੰ ਜਗਾਉਣ ਦਾ ਇੱਕੋ ਹੀ ਤਰੀਕਾ ਸੀ, ਰਾਈਟ ਟੂ ਇਨਫੋਰਮੇਸ਼ਨ ਐਕਟ, ਸੂਚਨਾ ਅਧਿਕਾਰ ਕਾਨੂੰਨ। ਮੈਂ ਉਹਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਉਹਦੇ ਨਾਲ ਮੈਂ ਸਮਾਜ ਸੇਵਾ ਦੇ ਨਾਲ ਜੁੜਦਾ ਗਿਆ। ਜਿਹੜੇ ਵੀ ਬੰਦੇ ਨਾਲ ਕੋਈ ਧੱਕਾ ਹੋਇਆ ਸੜਕ ਤੇ ਮੈਂ ਦੇਖਿਆ ਜਾਂ ਮੇਰੇ ਕੋਲ ਆ ਗਿਆ ਜਾਂ ਅਖਬਾਰ ਰਾਹੀਂ ਮੈਨੂੰ ਪਤਾ ਲੱਗਾ ਜਾਂ ਕਿਸੇ ਨੇ ਮੈਨੂੰ ਦੱਸ ਪਾ ਦਿੱਤੀ ਜਾਂ ਕੋਈ ਮੇਰੇ ਕੋਲ ਗਰੀਬ ਗੁਰਬਾ ਆ ਗਿਆ, ਤੇ ਜਿੰਨੀ ਕੁ ਹੋ ਸਕੀ ਮੈਂ ਉਹਦੀ ਮਦਦ ਕੀਤੀ। ਸੰਬੰਧਿਤ ਅਧਿਕਾਰੀਆਂ ਨੂੰ, ਮੁੱਖ ਮੰਤਰੀ ਤੋਂ ਲੈ ਕੇ ਮੁੱਖ ਸਕੱਤਰ punjab ਤੋਂ ਲੈ ਕੇ DGP ਤੋਂ ਲੈ ਕੇ human rights commission, commissioner Jalandhar, ਉਸ ਤੋਂ ਪਹਿਲਾਂ SSP, DIG, IG, ਸਭ ਨੂੰ ਸ਼ਿਕਾਇਤਾਂ ਪਾਉਣੀਆਂ ਸ਼ੁਰੂ ਕੀਤੀਆਂ। ਉਸ ਤੋਂ ਬਾਅਦ ਉਹਨਾਂ ਦੇ ਨਾਮ ਅਖਬਾਰਾਂ 'ਚ ਲਵਾਉਣੇ ਸ਼ੁਰੂ ਕੀਤੇ, ਬਿਆਨ ਦੇਣੇ ਸ਼ੁਰੂ ਕੀਤੇ, ਵੈਬ ਚੈਨਲਾਂ ਤੇ ਬਿਆਨ ਦੇਣੇ ਸ਼ੁਰੂ ਕੀਤੇ, ਉਹਨਾਂ ਦੀ ਗੱਲ ਨੂੰ ਹਾਈਲਾਈਟ ਕਰਾਉਣਾ ਸ਼ੁਰੂ ਕੀਤਾ, ਲੋਕਾਂ ਵਾਸਤੇ ਧਰਨੇ ਵੀ ਦਿੱਤੇ ਸੰਵਿਧਾਨਕ ਤਰੀਕੇ ਦੇ ਨਾਲ, ਗੱਲਾਂ ਉੱਪਰ ਤੱਕ ਵੀ ਪਹੁੰਚਾਈਆਂ, ਹਰ ਗੱਲ ਨੂੰ ਆਪਣੇ ਹੱਥ ਵਿੱਚ ਲੈ ਕੇ ਪਬਲਿਕ ਨੂੰ ਇਕੱਠਾ ਕਰਕੇ ਅਲਖ ਵੀ ਜਗਾਈ, ਉਹਨਾਂ ਦਾ ਮਦਦ ਵੀ ਉਹਨਾਂ ਦੀ ਕੀਤੀ, ਤੇ ਜੋ ਜੇ ਲੋੜ ਪਈ ਤਾਂ ਕੋਰਟਾਂ ਦੇ ਵਿੱਚ ਲੋਕਾਂ ਵੱਲੋਂ ਫ੍ਰੀ ਆਫ ਕਾਸਟ ਕੇਸ ਵੀ ਪਾਏ ਜਾਂ ਬਹੁਤ ਘੱਟ ਪੈਸੇ ਲੈ ਕੇ ਕੇਸ ਵੀ ਪਾਏ।
ਜੀ ਜੀ
ਜਿਹੜਾ ਵੀ ਰਸਤਾ ਅਖਤਿਆਰ ਕਾਨੂੰਨੀ ਤਰੀਕੇ ਨਾਲ, ਸੰਵਿਧਾਨਕ ਤਰੀਕੇ ਨਾਲ ਕਰਨਾ ਪਿਆ ਕਿ ਕਿਸੇ ਬੰਦੇ ਗਰੀਬ ਆਦਮੀ ਦਾ ਕੰਮ ਹੋ ਜਾਏ, ਉਹ ਮੈਂ ਕੀਤਾ, ਜਿਹਦੇ ਕਰਕੇ ਅੱਜ ਚਾਰ ਬੰਦੇ ਮੈਨੂੰ ਜਾਣਦੇ ਆ। ਇਹ ਸਾਰਾ ਕੁਝ ਭਾਰਤ ਦੇ ਸੰਵਿਧਾਨ ਦੇ ਕਰਕੇ ਹੀ ਪੋਸੀਬਲ ਹੋਇਆ। ਸੰਵਿਧਾਨ ਨੇ ਇੰਨੀ ਕੁ ਪਾਵਰ ਪੜ੍ਹੇ ਲਿਖੇ ਲੋਕਾਂ ਨੂੰ ਖਾਸ ਕਰ ਦਿੱਤੀ ਹੋਈ, ਆਮ ਆਦਮੀ ਨੂੰ ਵੀ ਦਿੱਤੀ ਹੋਈ ਹੈ, ਪਰ ਖਾਸ ਕਰ ਵਕੀਲ ਤਬਕੇ ਨੂੰ ਦਿੱਤੀ ਹੋਈ ਹੈ ਕਿ ਉਹ ਜਦੋਂ ਚਾਹਣ ਜਿਹਦੇ ਮਰਜ਼ੀ ਖਿਲਾਫ ਜਿਹੜੀ ਮਰਜ਼ੀ ਕੋਰਟ ਦੇ ਵਿੱਚ ਕੇਸ ਵੀ ਪਾ ਸਕਦੇ ਆ, ਕੋਈ ਵੀ ਮੁੱਦਾ ਉਠਾ ਸਕਦੇ ਆ, ਕੋਈ ਵੀ ਬਿਆਨ ਦੇ ਸਕਦੇ ਆ, ਅਖਬਾਰ 'ਚ ਦੇ ਸਕਦੇ ਆ, ਪਬਲਿਕਲੀ ਬੋਲ ਸਕਦੇ ਆ ਜਾਂ ਸ਼ਿਕਾਇਤਾਂ ਭੇਜ ਸਕਦੇ ਆ ਜਾਂ RTI ਦੀ ਸੂਚਨਾ ਪਾ ਸਕਦੇ ਆ ਜਾਂ ਪਬਲਿਕਲੀ ਕਿਸੇ ਵੀ ਅਫਸਰ ਨੂੰ ਪੁੱਛ ਸਕਦੇ ਆ ਜਾਂ ਦੱਸ ਸਕਦੇ ਆ, ਜਿਹਦੇ ਨਾਲ ਕਿਸੇ ਪਬਲਿਕ ਦਾ ਭਲਾ ਹੋਏ।
ਜੀ
ਪਰ ਉਹ ਸੰਵਿਧਾਨਕ ਤਰੀਕੇ ਨਾਲ ਹੋਣਾ ਚਾਹੀਦਾ, ਨਾ ਕਿ ਲੜਾਈ ਝਗੜਾ ਕਰਕੇ, ਨਾ ਕਿ ਸੜਕਾਂ ਘੇਰ ਕੇ, ਨਾ ਕਿ ਕਿਸੇ ਨੇ ਨੂੰ ਗਾਲੀ ਗਲੋਚ ਕਰਕੇ, ਜਾਂ ਕਿਸੇ ਦੇ ਦਫ਼ਤਰ 'ਚ ਜ਼ਬਰਦਸਤੀ ਵੜ ਕੇ, ਜਾਂ ਗੇਟ ਭੰਨ ਕੇ, ਜਾਂ ਕਿਸੇ ਨੂੰ ਬੁਰਾ ਭਲਾ ਕਹਿ ਕੇ, ਜਾਂ ਕਿਸੇ ਦੇ ਖਿਲਾਫ ਡੈਫਾਮੇਟਰੀ ਰਿਮਾਰਕ ਪਾਸ ਕਰਕੇ।
ਜੀ।
ਸੋ ਇਹ ਸਭ ਕੁਝ ਜੇ ਪੋਸੀਬਲ ਹੋਇਆ, ਸਿਰਫ ਤੇ ਸਿਰਫ ਪੜ੍ਹਾਈ ਲਿਖਾਈ ਤੇ ਭਾਰਤ ਦੇ ਸੰਵਿਧਾਨ ਨਾਲ ਪੋਸੀਬਲ ਹੋਇਆ, ਜਿਹੜਾ ਕਿ ਬਾਬਾ ਸਾਹਿਬ ਨੇ ਸਾਨੂੰ ਦਿੱਤਾ। ਉਹਨਾਂ ਨੇ ਆਪ ਇਹ ਸਾਰੀਆਂ ਮੁਸ਼ਕਲਾਂ ਸਹਿ ਕੇ ਹਰ ਪੜ੍ਹੇ ਲਿਖੇ ਬੰਦੇ ਲਈ ਤੇ ਹਰ ਆਮ ਆਦਮੀ ਲਈ ਹੱਕ ਸੁਨਿਸ਼ਚਿਤ ਕੀਤੇ, ਜਿਨ੍ਹਾਂ ਦਾ ਇਸਤੇਮਾਲ ਅੱਜ ਅਸੀਂ ਸਾਰੇ ਕਰ ਰਹੇ ਹਾਂ। ਮੇਰੇ ਵਰਗੇ ਬੰਦੇ ਆਪਣੇ ਵਾਸਤੇ ਤਾਂ ਕਰ ਹੀ ਰਹੇ ਨੇ, ਲੋਕਾਂ ਦੇ ਹੱਕ ਲਈ ਵੀ ਇਹਨਾਂ ਸਾਰੇ ਅਧਿਕਾਰਾਂ ਦਾ ਉਪਯੋਗ ਕਰ ਰਹੇ ਨੇ। ਇਹ ਭਾਰਤ ਦੇ ਸੰਵਿਧਾਨ ਤੇ ਭਾਰਤ ਦੀ ਡੈਮੋਕ੍ਰੇਸੀ ਦੀ ਹੀ ਦੇਣ ਹੈ। ਜਿਹੜੇ ਲੋਕ ਕਹਿੰਦੇ ਨੇ ਕਿ ਭਾਰਤ ਬੜਾ ਮਾੜਾ ਆ, ਇਸ ਦੇਸ਼ ਦੇ 'ਚ ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਉਹ ਜਰਾ ਝਾਤੀ ਮਾਰ ਲੈਣ ਦੁਨੀਆ ਦੇ ਵਿੱਚ। ਦੁਨੀਆ ਦੇ 80% ਦੇਸ਼ਾਂ 'ਚ ਚੰਗੀ ਮਾੜੀ ਸਰਕਾਰ ਤਾਂ ਦੂਰ, ਸਰਕਾਰ ਨਾਮ ਦੀ ਕੋਈ ਚੀਜ਼ ਹੈ ਹੀ ਨਹੀਂ। ਉਹਨਾਂ ਨੂੰ ਸਾਲਾਂ ਹੋ ਗਏ, ਸਦੀਆਂ ਹੋ ਗਈਆਂ ਇੰਡੀਪੈਂਡੈਂਟ ਹੋਏ, ਪਰ ਉੱਥੇ ਦੇ ਉੱਥੇ ਹੀ ਨੇ। ਸਾਡਾ ਲੋਕਤੰਤਰ ਅੱਜ 75 ਸਾਲ ਬਾਅਦ ਹੀ ਦੁਨੀਆ ਦੇ 3-4 ਪਹਿਲੇ ਦੇਸ਼ਾਂ ਦੇ ਵਿੱਚ ਆ ਗਿਆ ਤੇ ਛੇਤੀ ਦੁਨੀਆ 'ਚ ਨੰਬਰ 1 ਹੋਏਗਾ। ਇਹਦੇ ਲਈ ਸਿਰਫ ਤੇ ਸਿਰਫ ਸਾਡੇ ਲੋਕਾਂ ਦੀ ਐਫਰਟ ਦੀ ਲੋੜ ਆ। ਰੱਬ ਨੇ ਇਸ ਦੇਸ਼ ਨੂੰ ਪੂਰੇ ਭਾਗ ਲਾਏ ਆ, ਹਰ ਚੀਜ਼ ਇੱਥੇ ਆ, ਮੌਸਮ ਵੀ ਵਧੀਆ, ਜ਼ਮੀਨ ਵੀ ਵਧੀਆ, ਖਣਿਜ ਵੀ ਹੈਗੇ ਆ, ਸਾਰੇ ਲੋਕ ਵੀ ਹੈਗੇ ਆ, ਦਿਮਾਗ ਵੀ ਹੈਗਾ ਲੋਕਾਂ ਕੋਲ। ਹਿਊਮਨ ਐਫਰਟਸ ਦੀ ਥੋੜੀ ਲੋੜ ਆ।
ਦੋ ਉਧਰ ਤੋਂ।
ਰੋਡ ਨਾ ਲਈ ਆਹ ਘਰ ਵਾਲੇ ਗਲਾਸ।
ਇੱਧਰ ਦਾ, ਹਾਂ ਤਾਂ ਸਹੀ ਹੈ।
ਇਹ ਸੰਧੂ ਸਾਹਿਬ ਤਾਂ ਮੰਗਾਈ ਦੀ ਹੈ, ਉਹ 'ਚ ਠੰਡੀ ਹੋ ਜਾਂਦੀ ਆਂਦੀ ਆਂਦੀ।
ਨਹੀਂ, ਇਹਦੇ ਚ ਬਹੁਤ ਵਧੀਆ ਰਹਿੰਦਾ।
ਹਾਂ,
ਇੱਧਰ ਚੱਲਣ ਦਿਓ।
ਪ੍ਰਿੰਸ ਦੀ ਤਾਂ ਬੜੀ ਹਿੰਮਤ ਹੈ ਭਰਾਵਾ, ਹੋਰ ਬਹੁਤ
ਸਟੀਲ ਦੇ ਗਲਾਸਾਂ 'ਚ।
ਹਾਂ, ਚੱਲਣ ਦਿਓ, ਚੱਲਣ ਦਿਓ।
ਸ਼ਾਨਦਾਰ ਰਹਿੰਦਾ, ਇੱਕ ਤਾਂ ਹੱਥ ਸਿੱਕ ਜਾਂਦੇ ਆ।
Podcast ਚੱਲ ਰਿਹਾ ਹੈ।
ਚਲਾਈਏ ਹੁਣ, ਪੁੱਛੋ।
ਹਾਂ ਹਾਂ, ਕੋਈ ਸਵਾਲ ਪੁੱਛੋ।
ਸੰਧੂ ਸਾਹਿਬ, ਤੁਸੀਂ ਜਦੋਂ ਪੜ੍ਹਾਈ ਕਰਦੇ ਸੀ, ਕਿਹੜੇ ਕਿਹੜੇ ਹਾਲਾਤ ਸੀਗੇ ਉਸ ਟਾਈਮ ਤੇ, ਕਿਹੜੇ ਹਾਲਾਤਾਂ 'ਚ ਤੁਸੀਂ ਗੁਜ਼ਰੇ, ਕਿਵੇਂ ਸਾਰਾ ਤੁਸੀਂ ਕਰਦੇ ਸੀ ਮੈਨੇਜ?
ਹੁਣ ਤਾਂ ਬਹੁਤ ਫਰਕ ਪੈ ਗਿਆ ਜੀ। ਅੱਜ ਮੈਨੂੰ ਪੜ੍ਹਾਈ ਛੱਡੇ ਤਕਰੀਬਨ 24 ਸਾਲ ਹੋ ਗਏ ਆ, ਸੋ ਹੁਣ ਤਾਂ ਫਰਕ ਹੀ ਬਹੁਤ ਪੈ ਗਿਆ।
ਜੀ।
ਅਗਲੇ ਸਾਲ ਮੈਂ ਇਸ ਸਾਲ 31 ਮਾਰਚ ਨੂੰ ਆਪਣੇ 25 ਸਾਲ ਪੂਰੇ ਕਰਨੇ ਆ। ਸਰ, ਉਦੋਂ ਤਾਂ ਨਾ ਤਾਂ ਕੋਈ ਲਾਈਟ ਹੀ ਹੁੰਦੀ ਸੀ ਪ੍ਰੋਪਰ, ਨਾ ਕੋਈ ਸੜਕਾਂ ਹੀ ਸੀ, ਨਾ ਹੀ ਕਲਾਸਾਂ ਦੇ ਵਿੱਚ ਇਦਾਂ ਦੀਆਂ ਰੌਣਕਾਂ ਹੀ ਸੀ, ਨਾ ਇਦਾਂ ਦੀ ਫੈਸਿਲਿਟੀਆਂ ਸੀ।
ਜੀ।
ਮੈਂ ਜਲੰਧਰ ਈਵਨਿੰਗ ਕਾਲਜ ਪੜ੍ਹਿਆ, ਉਸ ਤੋਂ ਪਹਿਲਾਂ ਆਰਿਆ ਸਕੂਲ ਬਸਤੀ ਗੁਜ਼ਾਂ ਦੇ ਵਿੱਚ ਪੜ੍ਹਿਆ, ਉੱਥੇ ਮੇਰੇ ਫਾਦਰ ਲੱਗੇ ਹੋਏ ਸੀ ਟੀਚਰ।
ਜੀ। ਜੀ।
ਤੇ ਉਦੋਂ 7 ਵਜੇ ਤੋਂ ਬਾਅਦ ਸਾਡੇ ਇਲਾਕੇ ਦੇ ਵਿੱਚ ਲਾਈਟ ਬਿਲਕੁਲ ਡਿਮ ਹੋ ਜਾਂਦੀ ਸੀ, ਡਿਮ ਲਾਈਟ ਦੀ ਪ੍ਰੋਬਲਮ ਸੀ। ਸੜਕ ਕੋਈ ਹੈ ਨਹੀਂ ਸੀ ਉਸ ਪਾਸੇ ਜਾਣ ਲਈ, ਤੇ ਕਈ ਵਾਰੀ ਜਦੋਂ ਬਾਰਿਸ਼ ਵਗੈਰਾ ਹੁੰਦੀ ਸੀ ਤੇ ਚਾਰੇ ਪਾਸੇ ਰਸਤੇ ਬਲੌਕ ਹੋ ਜਾਂਦੇ ਸੀ, ਰਸਤੇ 'ਚੋਂ ਵਾਪਸ ਆਪਣੇ ਘਰ ਆਉਣਾ ਪੈਂਦਾ ਸੀ ਕਿ ਕਾਲਜ ਤੱਕ ਕਿੱਦਾਂ ਪਹੁੰਚੀਏ।
ਜੀ।
ਸਾਈਕਲ ਹੀ ਹੁੰਦਾ ਸੀ, ਉਹ ਤੇ ਜਾਈਦਾ ਸੀ। ਸੋ ਹੁਣ ਤਾਂ ਇੰਨੀਆਂ ਫੈਸਿਲਿਟੀਆਂ ਰੱਬ ਨੇ ਇਸ ਦੇਸ਼ ਨੂੰ ਦਿੱਤੀਆਂ, ਜਿਹੜੇ ਨਵੇਂ ਬੱਚੇ ਉਹਨਾਂ ਨੂੰ ਵਧੀਆ ਕੱਪੜੇ ਵੀ ਮਿਲਦੇ ਆ, ਬਾਜ਼ਾਰ ਭਰੇ ਪਏ ਆ, ਜਿਹੜੀ ਮਰਜ਼ੀ ਵੈਰਾਈਟੀ ਫੋਨ ਦੀ ਖਰੀਦਣ, ਸ਼ੂਜ਼ ਦੀ ਖਰੀਦਣ, ਕੱਪੜਿਆਂ ਦੀ ਖਰੀਦਣ, ਡਰੈਸਾਂ ਦੀ ਖਰੀਦਣ।
ਜੀ।
ਬਿਜਲੀ 24 ਘੰਟੇ ਮਿਲਦੀ ਹੈ, ਇੰਟਰਨੈਟ ਮਿਲ ਰਿਹਾ, ਟੀਵੀ ਦੇ ਉੱਤੇ ਇੰਟਰਨੈਟ ਕੇਬਲ ਵਗੈਰਾ ਆਉਂਦਾ। ਉਸ ਜ਼ਮਾਨੇ 'ਚ ਤਾਂ ਕੇਬਲ ਵੀ ਨਹੀਂ ਸੀ, ਸਿਰਫ ਤੇ ਸਿਰਫ ਦੂਰਦਰਸ਼ਨ ਦਾ ਸ਼ਾਮ ਨੂੰ ਥੋੜਾ ਚੈਨਲ 2, 3, 4 ਘੰਟੇ ਚੱਲਦਾ ਹੁੰਦਾ ਸੀ ਤੇ ਹਫਤੇ ਦੇ ਵਿੱਚ ਇੱਕ ਦਿਨ ਇੱਕ ਫਿਲਮ ਆਉਂਦੀ ਹੁੰਦੀ ਸੀ ਬਸ।
ਜੀ।
ਸੋ ਉਹ ਗੱਲਾਂ ਹੁਣ ਤਾਂ ਖਤਮ ਹੋ ਗਈਆਂ। ਹੁਣ ਤਾਂ ਸਰਦੀਆਂ ਲਈ ਹੀਟਰ ਨੇ, ਗਰਮੀਆਂ ਲਈ ਏਸੀ ਨੇ, ਅੱਛੀਆਂ ਸੜਕਾਂ ਨੇ, ਅੱਛੀਆਂ ਕਾਰਾਂ ਨੇ, ਇੱਕ ਦੂਜੇ ਨਾਲ ਕੰਟੈਕਟ ਕਰਨ ਲਈ ਮੋਬਾਈਲ ਫੋਨ ਨੇ, ਇੰਟਰਨੈਟ ਹੈ, 24 ਘੰਟੇ ਬਿਜਲੀ ਹੈ। ਸੋ ਬਹੁਤ ਫੈਸਿਲਿਟੀਆਂ ਰੱਬ ਨੇ ਦੇ ਦਿੱਤੀਆਂ। ਉਦੋਂ ਤਾਂ ਆਪਣੇ ਆਪ ਦੇ ਉੱਤੇ ਸੀ, ਤੁਸੀਂ ਖੁਦ ਹੀ ਸਿੱਖਦੇ ਸੀ, ਲੋਕਾਂ ਨੂੰ ਮਿਲ ਕੇ ਜਾਂ ਕਿਤਾਬਾਂ ਪੜ੍ਹ ਕੇ ਸਿੱਖਦੇ ਸੀ।
ਜੀ।
ਇੱਥੇ ਲਾਇਬ੍ਰੇਰੀ ਹੈ, ਗੁਰੂ ਨਾਨਕ ਮਿਸ਼ਨ ਚੌਂਕ ਦੇ ਲਾਗੇ। ਸਰ ਉੱਥੇ ਅਸੀਂ ਜਾਈਦਾ ਸੀ ਗਰਮੀ ਸਰਦੀ ਦੇ 2 ਘੰਟੇ, ਕਦੀ 3 ਘੰਟੇ, ਕਦੀ 1 ਘੰਟਾ। ਇਹ ਸ਼ੌਕ ਹੁੰਦਾ ਸੀ ਉੱਥੇ ਜਾ ਕੇ ਪੜ੍ਹਨਾ। ਸੋ ਆਹ ਉਦੋਂ ਹਾਲਾਤ ਸੀਗੇ, ਕੋਈ ਖਾਸ ਹਾਲਾਤ ਨਹੀਂ ਸੀਗੇ। ਇੱਥੇ ਜਿਹੜਾ ਈਵਨਿੰਗ ਕਾਲਜ ਸੀ, ਉਹ ਇੱਕ ਪੁਰਾਣੀ ਜਿਹੀ ਬਿਲਡਿੰਗ ਚੱਲਦਾ ਸੀ। 50 ਸਟੂਡੈਂਟ ਸੀ ਸਾਰੇ। 50 ਸੀਟਾਂ ਜਲੰਧਰ 'ਚ ਹੁੰਦੀਆਂ ਸੀ, 50 ਅੰਮ੍ਰਿਤਸਰ, 50 ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ 50 ਹੁੰਦੀਆਂ ਸੀ ਐਲਐਲਬੀ ਦੀਆਂ ਸੀਟਾਂ ਪੰਜਾਬੀ ਯੂਨੀਵਰਸਿਟੀ 'ਚ।
ਜੀ ਜੀ
ਹੁਣ ਤਾਂ ਪ੍ਰਾਈਵੇਟ ਕਾਲਜ ਬਹੁਤ ਖੁੱਲ੍ਹ ਗਏ ਆ, ਤੁਸੀਂ ਕਿਤੇ ਵੀ ਐਡਮਿਸ਼ਨ ਲੈ ਸਕਦੇ ਹੋ। ਉਦੋਂ ਐਂਟਰੈਂਸ ਟੈਸਟ ਹੁੰਦਾ ਸੀ ਤੇ ਬੜੀ ਮੁਸ਼ਕਲ ਸੀਟ ਮਿਲਦੀ ਸੀ। ਉਸ ਤੋਂ ਬਾਅਦ ਇੰਟਰਵਿਊ ਲਿਆ ਜਾਂਦਾ ਸੀ ਤੇ ਬੜੀ ਮੁਸ਼ਕਲ ਤੁਹਾਨੂੰ ਸੀਟ ਮਿਲਦੀ ਸੀ।
ਜੀ। ਸੰਧੂ ਸਾਹਿਬ, ਪਹਿਲੀ ਵਾਰ ਜਦੋਂ ਤੁਸੀਂ ਕਚਹਿਰੀ ਗਏ ਪ੍ਰੈਕਟਿਸ ਤੇ, ਤੇ ਕਿੱਦਾਂ ਦਾ ਮਾਹੌਲ ਸੀਗਾ ਉੱਥੇ, ਕੀ ਸਾਰਾ ਦੱਸੋ ਸਾਨੂੰ ਅੱਜ ਉਹਦੇ ਬਾਰੇ।
ਜਦੋਂ ਜਲੰਧਰ ਦੀ ਕਚਹਿਰੀ ਅਸੀਂ ਪ੍ਰੈਕਟਿਸ ਸ਼ੁਰੂ ਕੀਤੀ ਹੈ, ਉਦੋਂ ਤਾਂ ਬਹੁਤ ਬੁਰੇ ਹਾਲਾਤ ਸੀ। ਇੱਥੇ ਬਿਲਡਿੰਗ ਬਹੁਤ ਪੁਰਾਣੀ ਸੀ।
ਜੀ
10 ਬਾਏ 10 ਜਾਂ 10 ਬਾਏ 15 ਦੇ ਕਮਰਿਆਂ 'ਚ ਜੱਜ ਬੈਠਦੇ ਹੁੰਦੇ ਸੀ।
ਜੀ
ਪੁਰਾਣੀ ਕਚਹਿਰੀ ਸੀ ਜਿੱਥੇ ਅੱਜ ਕੱਲ੍ਹ ਵਕੀਲਾਂ ਦੇ ਚੈਂਬਰ ਆ। ਕੋਈ ਉੱਥੇ ਕੋਰਟਾਂ ਦੇ ਵਿੱਚ ਕੰਪਿਊਟਰ ਨਹੀਂ ਸੀ, ਕੋਈ 24 ਘੰਟੇ ਉੱਥੇ ਬਿਜਲੀ ਨਹੀਂ ਸੀ।
ਜੀ
ਬਿਜਲੀ ਚਲੀ ਜਾਂਦੀ ਸੀ ਤੇ ਜੱਜ ਉੱਥੇ ਮੋਮਬੱਤੀਆਂ ਜਗਾ ਕੇ ਜਾਂ ਦਰਵਾਜ਼ੇ ਖੋਲ੍ਹ ਕੇ ਕੰਮ ਕਰਦੇ ਸੀ। ਪੱਖਾ ਵੀ ਜਾਂ ਐਗਜ਼ੌਸਟ ਫੈਨ ਬੜੀ ਮੁਸ਼ਕਲ ਸੀ, ਕੂਲਰ ਤੇ ਏਸੀ ਤਾਂ ਦੂਰ ਦੀ ਗੱਲ ਆ।
ਜੀ
ਸੋ ਬੜੇ ਛੋਟੇ ਛੋਟੇ ਕਮਰੇ ਸੀ, ਬੜਾ ਰਸ਼ ਰਹਿੰਦਾ ਸੀ, ਫੈਸਿਲਿਟੀ ਕੋਈ ਨਹੀਂ ਸੀ। ਸੋ ਕੋਈ ਖਾਸ ਪ੍ਰੋਵਾਈਡ ਜੱਜਾਂ ਨੂੰ ਗੱਡੀਆਂ ਗੁੱਡੀਆਂ ਵੀ ਸਰਕਾਰ ਨਹੀਂ ਸੀ ਕਰਦੀ। ਇੱਕੋ ਹੀ ਗੱਡੀ ਹੁੰਦੀ ਸੀ, 6 ਜੱਜਾਂ ਨੂੰ ਬਿਠਾ ਕੇ ਲੈ ਕੇ ਜਾਂਦੀ ਸੀ ਤੇ ਇੱਕੋ ਹੀ ਗੱਡੀ ਵਾਪਸ ਛੱਡ ਕੇ ਆਉਂਦੀ ਸੀ। ਸੋ ਉਹਦੀਆਂ ਇੰਨੀਆਂ ਬੇਸਿਕ ਫੈਸਿਲਿਟੀਆਂ ਵੀ ਨਹੀਂ ਸੀਗੀਆਂ, ਪਰ ਫਿਰ ਵੀ ਉਹਨਾਂ ਦਿਨਾਂ 'ਚ ਵੀ ਕੋਰਟ ਦੇ ਵਿੱਚ ਕੰਮ ਹੁੰਦਾ ਸੀ, ਅੱਜ ਤੋਂ ਜ਼ਿਆਦਾ ਹੁੰਦਾ ਸੀ, ਕਿਉਂਕਿ ਚੈਂਬਰ ਤੇ ਆਪਣੇ ਕੋਰਟ ਕੰਪਲੈਕਸ ਆਮਣੇ ਸਾਹਮਣੇ ਸੀ ਤੇ ਆਵਾਜ਼ ਪੈਂਦੀ ਸੀ, ਛੇਤੀ ਛੇਤੀ ਚਲੇ ਜਾਂਦੇ ਸੀ।
ਜੀ ਜੀ।
ਹੁਣ ਇੱਥੇ ਜਲੰਧਰ ਦੇ ਵਿੱਚ ਕੰਪਲੈਕਸ ਜਿਹੜਾ ਵਕੀਲਾਂ ਵਾਲਾ ਅਲੱਗ ਹੈ ਤੇ ਕੋਰਟ ਕੰਪਲੈਕਸ ਅਲੱਗ ਹੈ। ਸੋ ਇੰਨੇ ਮਾੜੇ ਹਾਲਾਤਾਂ 'ਚ ਉਦੋਂ ਕੰਮ ਬੜਾ ਅੱਛਾ ਹੁੰਦਾ ਸੀਗਾ।
ਤੇ ਸੰਧੂ ਸਾਹਿਬ, ਹੁਣ ਜਿਹੜੇ ਕਚਹਿਰੀਆਂ ਦੇ ਕੀ ਮਾਹੌਲ ਬਣ ਚੁੱਕਾ, ਦੱਸੋ ਸਾਨੂੰ।
ਹੁਣ ਤਾਂ ਬਹੁਤ ਫੈਸਿਲਿਟੀਆਂ ਆ ਗਈਆਂ। ਜਲੰਧਰ 'ਚ ਵੀ 4 ਮੰਜ਼ਿਲਾ ਬਿਲਡਿੰਗ ਬਣ ਗਈ ਹੈ। ਪੰਜਾਬ ਦੇ ਜੇ ਤੁਹਾਨੂੰ ਮੌਕਾ ਮਿਲੇ ਕਿਤੇ ਜਾ ਕੇ ਦੇਖ ਕੇ ਆਓ, ਕਪੂਰਥਲਾ, ਤਰਨ ਤਾਰਨ ਤੇ ਸਭ ਤੋਂ ਵਧੀਆ ਹੁਸ਼ਿਆਰਪੁਰ ਦੀਆਂ ਬਿਲਡਿੰਗਾਂ, ਈਵਨ ਰਾਜਪੁਰਾ, ਪਟਿਆਲਾ, ਸਭ ਵਧੀਆ ਬਿਲਡਿੰਗਾਂ ਬਣ ਗਈਆਂ। ਹਰ ਫੈਸਿਲਿਟੀ ਹੈ ਉੱਥੇ। ਕੰਪਲੈਕਸ ਇੱਦਾਂ ਦੇ ਬਣਾ ਦਿੱਤੇ ਗਏ ਵੀ ਅਗਲੇ 100 ਸਾਲ ਤੱਕ ਵੀ ਦੁਬਾਰਾ ਲੋੜ ਨਹੀਂ ਪੈਣੀ। ਹਾਈ ਫਾਈ ਕੰਪਲੈਕਸ ਜਿੱਦਾਂ 5 ਸਟਾਰ ਹੋਟਲ ਹੁੰਦੇ ਆ, ਹਰ ਫੈਸਿਲਿਟੀ ਹੈ।
ਜੀ।
ਵਕੀਲਾਂ ਦੇ ਚੈਂਬਰ ਬੜੇ ਅੱਛੇ ਮਿਲ ਗਏ ਆ। ਜੇ ਫਿਰ ਵੀ ਕੰਮ ਨਹੀਂ ਕਰਨਾ, ਐਵੇਂ ਸਿਸਟਮ ਨੂੰ ਦੋਸ਼ ਦੇਣਾ, ਫਿਰ ਤਾਂ ਬੜੀ ਮਾੜੀ ਗੱਲ ਹੈ।
ਸੰਧੂ ਸਾਹਿਬ, ਤੁਹਾਡੇ ਕੋਲ ਕੋਈ ਕੇਸ ਐਸਾ ਆਇਆ ਹੋਵੇ ਜੋ ਸਰਕਾਰ ਜਾਂ ਪੁਲਿਸ ਨੇ ਝੂਠਾ ਕੇਸ ਪਾਇਆ ਹੋਵੇ, ਕੋਈ ਇੱਦਾਂ ਦਾ ਸਾਨੂੰ ਦੱਸੋ ਕੁਛ।
ਸੋ ਇਹ ਤਾਂ ਅਕਸਰ ਹੀ ਆਉਂਦੇ ਰਹਿੰਦੇ। ਜਿੰਨੇ ਵੀ ਕੇਸ ਪੁਲਿਸ ਪਾਉਂਦੀ ਹੈ, ਤਕਰੀਬਨ 90% ਕੇਸ ਝੂਠੇ ਹੀ ਹੁੰਦੇ ਆ, ਕਿਉਂਕਿ ਅੰਗਰੇਜ਼ ਜਦੋਂ ਗਏ ਸੀ ਉਦੋਂ ਪੁਲਿਸ ਨੂੰ ਇੱਕ ਦੇ ਗਏ ਸੀ, ਦਾਨ ਜਿਹਾ ਦੇ ਗਏ ਸੀ, ਦਿਮਾਗ ਦੇ ਵਿੱਚ ਉਹਨਾਂ ਦੇ ਪਾ ਗਏ ਸੀ ਕਿ ਅਸੀਂ ਇੱਥੇ ਕ੍ਰਾਂਤੀਕਾਰੀਆਂ ਨੂੰ ਖਤਮ ਕਰਨ ਵਾਲੀ ਪੁਲਿਸ ਹਾਂ, ਭਾਰਤ ਦੇ ਲੋਕਾਂ ਦਾ ਅਸੀਂ ਕੋਈ ਫਾਇਦਾ ਨਹੀਂ ਕਰਨਾ। ਕੀੜੇ ਮਕੌੜੇ ਸਮਝਦੇ ਸੀ, ਹੁਣ ਵੀ ਸਮਝਦੇ ਆ। ਤੇ ਕਾਨੂੰਨ ਦੇ ਮੁਤਾਬਕ ਕੋਈ ਕੰਮ ਨਹੀਂ ਕਰਦਾ। ਤੁਸੀਂ ਬੰਦਾ ਆਪ ਵੀ ਫੜਾਓ, ਜਾ ਕੇ ਪੇਸ਼ ਕਰਾਓ, ਉਹਨਾਂ ਨੇ ਇਹੀ ਦੱਸਣਾ ਕਿ ਨਾਕੇ ਤੇ ਅਸੀਂ ਫੜ ਕੇ ਲਿਆਏ ਜਾਂ ਘਰੋਂ ਫੜਿਆ।
ਜੀ
ਚਾਹੇ ਤੁਸੀਂ ਜਾ ਕੇ ਕਮਿਸ਼ਨਰ ਨੂੰ ਦਰਖਾਸਤ ਦੇ ਦਿਓ, ਚਾਹੇ ਡੀਜੀਪੀ ਨੂੰ ਦੇ ਦਿਓ, ਉਹ ਉਹਨਾਂ ਨੇ ਇਹੀ ਦਿਖਾਣਾ ਕਿ ਅਸੀਂ ਨਾਕੇ ਤੇ ਖੜੇ ਸੀ, ਫਲਾਨਾ ਬੰਦਾ ਆਇਆ, ਉਹਨੇ ਸਾਨੂੰ ਆਪਣਾ ਬਿਆਨ ਲਿਖਾਇਆ। ਉਹ ਬਿਆਨ ਲਿਖਾਉਣ ਨੂੰ ਵੀ ਉਰਦੂ ਦੀ ਭਾਸ਼ਾ ਦੇ 2-4 ਸ਼ਬਦ ਹੈ ਜਿਨ੍ਹਾਂ ਦਾ ਮਤਲਬ ਉਹਨਾਂ ਨੂੰ ਆਪ ਵੀ ਨਹੀਂ ਪਤਾ, ਉਹੀ ਲਿਖੀ ਜਾਂਦੇ ਆ। ਕਾਰਨ ਅੰਗਰੇਜ਼ਾਂ ਦੇ ਜ਼ਮਾਨੇ 'ਚ ਵੀ ਪੁਲਿਸ ਦੀ ਕੋਈ ਅਕਾਊਂਟੇਬਿਲਟੀ, ਕੋਈ ਜ਼ਿੰਮੇਵਾਰੀ ਨਹੀਂ ਸੀ ਤੈਅ, ਅੱਜ ਵੀ ਤੈਅ ਨਹੀਂ ਹੈ। ਸਿਰਫ ਹਾਈ ਕੋਰਟ, ਸੁਪਰੀਮ ਕੋਰਟ ਇਹਨਾਂ ਨੂੰ ਪੁੱਛ ਸਕਦੀ ਹੈ।
ਲੋਅਰ ਕੋਰਟਾਂ ਕੋਲ ਵੀ ਇੰਨਾ ਅਧਿਕਾਰ ਨਹੀਂ ਪੁੱਛਣ ਦਾ, ਸਿਰਫ ਜ਼ਮਾਨਤ ਦੇਣ ਦਾ ਤੇ ਕੇਸ ਚਲਾ ਕੇ ਬੰਦੇ ਨੂੰ ਬਰੀ ਕਰਨ ਦਾ ਅਧਿਕਾਰ ਹੈ। ਜਿਹੜੀ ਬਾਕੀ ਮੇਨ ਪਾਵਰਸ ਹੈ, ਉਹ ਹਾਈ ਕੋਰਟ ਕੋਲ ਹੈ। ਹਾਈ ਕੋਰਟ ਚੰਡੀਗੜ੍ਹ ਹੈ ਜਾਂ ਸੁਪਰੀਮ ਕੋਰਟ ਦਿੱਲੀ ਹੈ, ਉੱਥੇ ਤੱਕ ਤਾਂ ਕੋਈ ਧਨੀ ਬੰਦਾ ਹੀ ਜਾ ਸਕਦਾ ਜਿਹੜਾ ਵਿਚਾਰਾ ਅੱਛੇ ਵਕੀਲਾਂ ਦਾ ਖਰਚਾ ਚੁੱਕ ਸਕੇ।
ਜੀ।
ਪਰ ਇੱਕ ਹੋਰ ਫੈਸਿਲਿਟੀ ਹੁਣ ਮਿਲ ਗਈ ਹੈ, ਜਿਹੜਾ ਗਰੀਬ ਆਦਮੀ 3 ਲੱਖ ਤੱਕ ਦੀ ਜਿਹੜੀ ਸਾਲਾਨਾ ਇਨਕਮ ਹੈ ਜਾਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਜਾਂ ਕਿਸੇ ਕੁਦਰਤੀ ਆਫਤ ਦਾ ਮਾਰਿਆ, ਉਹ ਫ੍ਰੀ ਲੀਗਲ ਏਡ ਦੇ ਵਿੱਚ ਹਰ ਕਚਹਿਰੀ ਦੇ ਵਿੱਚ ਫ੍ਰੀ ਲੀਗਲ ਏਡ ਸੈਂਟਰ ਬਣਿਆ ਹੋਇਆ। ਉੱਥੇ ਇੱਕ ਜੱਜ ਸਾਹਿਬ ਉਹਦੇ ਇੰਚਾਰਜ ਨੇ ਤੇ 40-50 ਵਕੀਲ ਸਰਕਾਰੀ ਪੈਨਲ ਤੇ ਨੇ, ਜਿਨ੍ਹਾਂ ਨੂੰ ਸਰਕਾਰ ਫੀਸ ਦਿੰਦੀ ਹੈ ਹਰ ਕੇਸ ਦੀ। ਉੱਥੇ ਕੋਈ ਵੀ ਬੰਦਾ ਜਾ ਕੇ ਅਪਲਾਈ ਕਰ ਸਕਦਾ ਹੈ ਤੇ ਉਹਨੂੰ ਇੱਕ ਮੁਫਤ ਦੇ ਵਿੱਚ ਵਕੀਲ ਮਿਲ ਜਾਏਗਾ, ਜਿਹਦਾ ਸਾਰਾ ਖਰਚਾ, ਫੀਸ ਵੀ ਤੇ ਕਾਗਜ਼ਾਂ ਦਾ ਖਰਚਾ ਵੀ, ਟਾਈਪ ਦਾ ਖਰਚਾ ਵਗੈਰਾ ਵੀ ਸਰਕਾਰ ਦੇਗੀ। ਇਹ ਇੱਕ ਬਹੁਤ ਅੱਛੀ ਡਿਵੈਲਪਮੈਂਟ ਹੈ ਭਾਰਤ ਦੀ ਡੈਮੋਕ੍ਰੇਸੀ ਦੇ ਵਿੱਚ। ਇੱਕ ਸ਼ਾਨ ਨਾਲ ਮੈਂ ਕਹਿ ਸਕਦਾ ਕਿ ਬੜਾ ਅੱਛਾ ਸਟੈਪ ਹੈ, ਜਿਹਦੇ ਕਰਕੇ ਡੈਮੋਕ੍ਰੇਸੀ ਲੋਅਰ ਲੈਵਲ ਤੱਕ ਲੋਕਾਂ ਨੂੰ ਫਾਇਦਾ ਪਹੁੰਚਾ ਰਹੀ ਹੈ। ਕੋਈ ਵੀ ਬੰਦਾ ਇਸ ਕਰਕੇ ਇਨਸਾਫ ਤੋਂ ਮਹਿਰੂਮ ਨਹੀਂ ਰਹਿ ਸਕਦਾ ਕਿ ਉਹਦੇ ਕੋਲ ਵਕੀਲ ਨਹੀਂ ਹੈ।
ਸੰਧੂ ਸਾਹਿਬ, ਜਿਸ ਤਰ੍ਹਾਂ ਹੁਣ ਕਾਫੀ ਪੁਰਾਣੇ ਜਿਹੜੇ ਕਾਨੂੰਨ ਪਹਿਲਾਂ ਚੱਲਦੇ ਸੀ, ਹੁਣ ਕਾਨੂੰਨ ਕਾਫੀ ਚੇਂਜ ਹੋ ਚੁੱਕੇ ਆ। ਹੁਣ ਤੁਹਾਡੇ ਸਾਹਮਣੇ ਪਿੱਛੇ ਕਾਨੂੰਨ ਚੇਂਜ ਹੋਇਆ, ਹਿੱਟ ਐਂਡ ਰਨ the case ਜਿਹੜਾ ਵਾ ਕਾਨੂੰਨ ਪਾਸ ਹੋਇਆ ਵਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
1860 ਚ ਅੰਗਰੇਜ਼ਾਂ ਨੇ ਇੱਥੇ ਰਾਜ ਕਰਨ ਲਈ ਇੱਕ ਕਾਨੂੰਨ ਬਣਾਇਆ ਸੀ, ਉਹਨੂੰ ਕਹਿੰਦੇ ਸੀ IPC, Indian panel code, ਜਿਹਨੂੰ ਭਾਰਤੀ ਦੰਡ ਸੰਹਿਤਾ ਕਹਿੰਦੇ ਹੋ ਤੁਸੀਂ। ਉਸ ਤੋਂ ਲੈ ਕੇ ਅੱਜ 2024 ਤੱਕ ਤਕਰੀਬਨ 170 ਸਾਲ ਹੋ ਗਏ ਆ ਤੇ ਕਿਸੇ ਨੇ ਇਹਨੂੰ ਚੇਂਜ ਕਰਨ ਦੀ ਜ਼ਹਿਮਤ ਨਹੀਂ ਉਠਾਈ। ਪਿਛਲੀਆਂ ਸਰਕਾਰਾਂ ਨੇ ਬਿਲਕੁਲ ਕੋਈ ਕੰਮ ਨਹੀਂ ਕੀਤਾ, ਜਾਣ ਕੇ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਵੀ ਅੰਗਰੇਜ਼ਾਂ ਵਾਂਗ ਬਿਹੇਵ ਕੀਤਾ ਵੀ ਅਸੀਂ ਰੂਰਲ ਹਾਂ, ਅਸੀਂ ਰੂਲ ਕਰਦੇ ਹਾਂ, ਤੇ ਲੋਕਾਂ ਨੂੰ ਦਬਾਉਣ ਦਾ ਜਾਂ ਆਪਣੀ ਆਪ ਨੂੰ ਪਾਵਰ 'ਚ ਰੱਖਣ ਦਾ ਇੱਕ ਜ਼ਰੀਆ ਬਣਾ ਲਿਆ। ਹੁਣ ਆ ਕੇ ਬੀਜੇਪੀ ਗਵਰਨਮੈਂਟ ਨੇ ਚੇਂਜ ਕੀਤੇ, ਤਿੰਨ ਨਵੇਂ ਕਾਨੂੰਨ ਬਣਾਏ, ਐਵੀਡੈਂਸ ਐਕਟ ਬਣਾਇਆ, ਸੀਆਰਪੀਸੀ ਬਣਾਇਆ ਤੇ ਇੰਡੀਅਨ ਪੀਨਲ ਕੋਡ ਬਣਾਇਆ, ਜਿਹੜਾ ਸੰਸਦ ਤੋਂ ਪ੍ਰਵਾਨਗੀ ਮਿਲ ਗਈ ਹੈ।
ਜੀ।
ਛੇਤੀ ਉਹਨੂੰ ਪ੍ਰੈਕਟੀਕਲ ਰੂਪ 'ਚ ਲਾਗੂ ਕਰਤਾ ਜਾਏਗਾ, ਜਿੱਦਾਂ ਤੁਸੀਂ ਹਿੱਟ ਐਂਡ ਰਨ ਦਾ ਕਹਿੰਦੇ ਹੋ।
ਜੀ।
ਪਹਿਲਾਂ ਹੁੰਦਾ ਸੀ, ਅੰਗਰੇਜ਼ਾਂ ਨੇ ਆਪਣੇ ਰਈਸਜ਼ਾਦਿਆਂ ਨੂੰ ਬਚਾਉਣ ਲਈ ਇੱਕ ਕਾਨੂੰਨ ਬਣਾਇਆ ਸੀ, ਜਿਹਨੂੰ 304 ਕਹਿੰਦੇ ਧਾਰਾ, ਕਿ ਜੇ ਕਿਸੇ ਨੇ ਐਕਸੀਡੈਂਟ 'ਚ ਬੰਦਾ ਮਾਰ ਦਿੱਤਾ ਤੇ ਉਹਨੂੰ ਕੋਈ ਸਜ਼ਾ ਨਹੀਂ ਸੀ ਹੁੰਦੀ, ਉਸੇ ਵੇਲੇ ਉਹਨੂੰ ਜ਼ਮਾਨਤ ਮਿਲ ਜਾਂਦੀ ਸੀ। ਕੇਸ ਚੱਲ ਕੇ ਵੀ 6 ਮਹੀਨੇ ਦੀ ਉਹਨੂੰ ਸਜ਼ਾ ਹੁੰਦੀ ਸੀ। 6 ਮਹੀਨੇ ਤੋਂ ਬਾਅਦ ਇੱਕ ਉਹਨੂੰ ਪ੍ਰੋਬੇਸ਼ਨ ਬੌਂਡ, ਚੰਗੀ ਆਪਣੀ ਬਿਹੇਵੀਅਰ ਦਾ ਇੱਕ ਬੌਂਡ ਜਿਹਾ ਫਾਰਮ ਜਿਹਾ ਭਰਨਾ ਪੈਂਦਾ ਸੀ, ਜਿਹਦੇ ਤੋਂ ਬਾਅਦ ਅਦਾਲਤ ਉਹਨੂੰ ਛੱਡ ਦਿੰਦੀ ਸੀ, ਅੰਦਰ ਤਾਂ ਉਹ ਜਾਂਦਾ ਹੀ ਨਹੀਂ ਸੀ। ਮੁਆਵਜ਼ਾ ਮੁਆਵਜ਼ਾ ਮਿਲਣ ਦੀ ਕੋਈ ਸੰਭਾਵਨਾ ਹੈ ਹੀ ਨਹੀਂ ਸੀ।
ਜੀ।
ਹੁਣ ਜਿਹੜਾ ਨਵਾਂ ਕਾਨੂੰਨ ਬਣਾਇਆ, ਉਹਦੇ ਵਿੱਚ ਮੈਨੂੰ ਪਤਾ ਲੱਗਾ ਕਿ ਕਾਫੀ ਸਖਤ ਸਜ਼ਾ ਤੇ ਨਾਲ ਹੀ ਜਿਹੜਾ ਬੰਦਾ ਮਰਿਆ ਜਾਂ ਜਿਹਦਾ ਐਕਸੀਡੈਂਟ ਕੀਤਾ ਗਿਆ, ਉਹਨੂੰ ਪੈਸੇ ਦੇਣ ਦਾ ਵੀ ਕੋਈ ਪ੍ਰੋਵੀਜ਼ਨ ਹੈ, ਜਿਹੜਾ ਕਿ ਬਹੁਤ ਜ਼ਰੂਰੀ ਸੀ। ਜਿਹਦਾ ਨੁਕਸਾਨ ਹੋਇਆ, ਘੱਟੋ ਘੱਟ ਉਹਦੀ ਪੈਸਿਆਂ ਦੇ ਰੂਪ 'ਚ ਭਰਪਾਈ ਤਾਂ ਹੋਏ। ਬਾਕੀ ਤਾਂ ਚਲੋ ਜੋ ਹੈ ਕਾਨੂੰਨ ਆਪਣਾ ਕੰਮ ਕਰੇਗਾ।
ਜੀ। ਸੰਧੂ ਸਾਹਿਬ, ਜਿੱਦਾਂ ਡਰਾਈਵਰਾਂ ਵੱਲੋਂ ਇੱਕ ਸਟ੍ਰਾਈਕ ਵੀ ਕੀਤੀ ਗਈ ਕਾਫੀ ਕਿ ਸਾਡੇ ਜਿਹੜਾ ਖਿਲਾਫ ਆ ਕਾਨੂੰਨ, ਤੁਹਾਡੇ ਹਿਸਾਬ ਨਾਲ ਕੀ ਇਹ ਗਲਤ ਆ ਜਾਂ ਸਹੀ ਹੈਗਾ ਵਾ? ਕਿਉਂਕਿ ਉਹਨਾਂ ਵੱਲੋਂ ਸਟ੍ਰਾਈਕ ਕਰ ਰਹੇ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ ਇਹਨਾਂ ਨੇ।
ਸਟ੍ਰਾਈਕ ਜਦੋਂ ਵੀ ਹੁੰਦੀ ਹੈ, ਪਰੇਸ਼ਾਨੀ ਤਾਂ ਜਨਤਾ ਨੂੰ ਹੀ ਹੁੰਦੀ ਹੈ, ਪਰ ਉਹਨਾਂ ਦੀ ਗੱਲ ਕੁਝ ਹੱਦ ਤੱਕ ਸਹੀ ਵੀ ਹੈ, ਕੁਝ ਹੱਦ ਤੱਕ ਗਲਤ ਵੀ ਹੈ। ਜੇ ਉਹ ਸਹੀ ਨੇ, ਉਹਨਾਂ ਕੋਲ ਵਾਕਈ ਐਕਸੀਡੈਂਟ ਹੋਇਆ, ਐਕਸੀਡੈਂਟ ਦਾ ਮਤਲਬ ਹੁੰਦਾ ਅਚਨਚੇਤ ਹੋਣਾ।
ਜੀ।
ਜੇ ਤਾਂ ਉਹਨਾਂ ਨੇ ਸ਼ਰਾਬ ਨਹੀਂ ਪੀਤੀ ਹੋਈ, ਗਲਤ ਨਹੀਂ ਚਲਾ ਰਹੇ, ਫੋਨ ਕਰਦੇ ਕਰਦੇ ਜਾਂ ਰੋਂਗਲੀ ਜਾਂ ਕੋਈ ਨੈਗਲੀਜੈਂਸੀ ਦੇ ਨਾਲ ਉਹਨਾਂ ਨੇ ਵਾਹਨ ਨਹੀਂ ਮੋੜ ਕੇ ਕਿਸੇ ਨੂੰ ਥੱਲੇ ਦਿੱਤਾ, ਅਚਨਚੇਤ ਹੋ ਗਿਆ, ਫਿਰ ਤਾਂ ਉਹਨਾਂ ਨੂੰ ਉਸੇ ਵੇਲੇ ਉੱਥੇ ਰੁਕਣਾ ਚਾਹੀਦਾ ਤੇ ਬੰਦੇ ਨੂੰ ਹਸਪਤਾਲ ਪਹੁੰਚਾਉਣਾ ਚਾਹੀਦਾ।
ਜੀ।
ਇਹਦੇ 'ਚ ਤਾਂ ਕੋਈ ਬੁਰਾਈ ਨਹੀਂ। ਭੱਜਦਾ ਤਾਂ ਉਹੀ ਹੈ ਜਿਹੜਾ ਚੋਰ ਹੁੰਦਾ।
ਸੋ ਜਿਹੜਾ ਸਹੀ ਹੈ, ਉਹਨੂੰ ਰੁਕਣਾ ਚਾਹੀਦਾ। ਜੇ ਸਹੀ ਤਰੀਕੇ ਨਾਲ ਰੁਕਣਗੇ, ਉਹਨਾਂ ਦੇ ਉੱਤੇ ਕਾਨੂੰਨ ਨਹੀਂ ਲਾਗੂ ਹੋਏਗਾ। ਜੇ ਹਿੱਟ ਐਂਡ ਰਨ ਵਾਲੀ ਗੱਲ ਹੋ ਜਾਏਗੀ, ਬਾਅਦ ਚ ਪਤਾ ਲੱਗ ਜਾਏਗਾ ਬੰਦੇ ਨੂੰ ਮਾਰ ਕੇ ਦੌੜ ਗਏ ਆ, ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਜਾਂ ਇਹਨਾਂ ਦੀ ਗੱਡੀ 'ਚ ਕੋਈ ਪ੍ਰੋਬਲਮ ਸੀ ਜਾਂ ਇੰਸ਼ੋਰੈਂਸ ਵੀ ਨਹੀਂ ਕਰਾਈ ਜਾਂ ਇਹਨਾਂ ਕੋਲ ਲਾਇਸੈਂਸ ਵੀ ਨਹੀਂ ਸੀ, ਤਾਂ ਫਿਰ ਤਾਂ ਇਹ ਕਾਨੂੰਨ ਲਾਗੂ ਹੋਣਾ ਚਾਹੀਦਾ।
ਸੰਧੂ ਸਾਹਿਬ, ਜਿਸ ਤਰ੍ਹਾਂ ਇੱਕ ਲੜਾਈ ਝਗੜੇ ਦਾ ਕੋਈ ਮਤਲਬ ਕੇਸ ਆਂਦਾ ਤੁਹਾਡੇ ਕੋਲ, ਉਲਟਾ ਜਿਨ੍ਹਾਂ ਨਾਲ ਲੜਾਈ ਝਗੜਾ ਹੈ ਹੁੰਦਾ, ਉਲਟਾ ਪੁਲਿਸ ਉਹਨਾਂ ਤੇ ਕਾਰਵਾਈ ਕਰ ਦਿੰਦੀ ਹੈ ਦੁਬਾਰਾ, ਤੇ ਇਸ ਬਾਰੇ ਕਿ ਕਿੱਦਾਂ ਮਤਲਬ ਕਿ ਆਪਣਾ ਉਹ ਅੱਗੇ ਕੇਸ ਲੜ ਸਕਦੇ ਆ, ਕੀ ਸਾਰਾ ਦੱਸੋ।
ਸਭ ਤੋਂ ਜ਼ਰੂਰੀ ਕੰਮ ਹੈ, ਜਦੋਂ ਵੀ ਤੁਹਾਡੀ ਕਿਸੇ ਨਾਲ ਕੋਈ ਦਿੱਕਤ ਹੈ, ਉਸ ਵੇਲੇ 100 ਨੰਬਰ ਤੇ ਫੋਨ ਕਰੋ, ਉਹਦੀ ਰਿਕਾਰਡਿੰਗ ਕਰਕੇ ਆਪਣੇ ਕੋਲ ਰੱਖੋ ਤਾਂ ਕਿ ਤੁਹਾਡੇ ਕੋਲ ਸਬੂਤ ਹੋਏ ਵੀ ਇੰਨੇ ਵਜੇ ਕੇ ਇੰਨੇ ਮਿੰਟ ਤੇ ਤੁਸੀਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ। ਜੇ ਦੂਸਰੇ ਬੰਦਿਆਂ ਨੇ ਤੁਹਾਨੂੰ ਸੱਟਾਂ ਮਾਰੀਆਂ ਤੇ ਭੱਜ ਕੇ ਸਿਵਲ ਹਸਪਤਾਲ ਜਾਓ, ਉੱਥੇ ਆਪਣਾ ਮੈਡੀਕਲ ਕਰਵਾਓ ਜਾਂ ਪ੍ਰਾਈਵੇਟ ਹਸਪਤਾਲ ਤੋਂ ਕਰਵਾਓ, ਉਹ ਵੀ ਮੰਨਿਆ ਜਾਂਦਾ। ਤੇ ਜੇ ਤੁਸੀਂ ਨਾ ਹੀ ਸੂਚਨਾ ਦਿੱਤੀ ਹੈ ਪੁਲਿਸ ਨੂੰ ਤੇ ਨਾ ਹੀ ਤੁਸੀਂ ਆਪਣਾ ਮੈਡੀਕਲ ਕਰਵਾਇਆ ਤੇ ਦੂਸਰੇ ਬੰਦੇ ਨੇ ਸੂਚਨਾ ਦੇ ਦਿੱਤੀ ਹੈ, ਸ਼ਿਕਾਇਤ ਦੇ ਦਿੱਤੀ ਹੈ, ਉਸ ਤੋਂ ਬਾਅਦ ਮੈਡੀਕਲ ਵੀ ਕਰਵਾ ਲਿਆ, ਤੇ ਫਿਰ ਕਿੱਦਾਂ ਡਿਸਾਈਡ ਹੋਏਗਾ ਕਿ ਕਿਹੜਾ ਸਹੀ ਸੀ ਤੇ ਕਿਹੜਾ ਗਲਤ ਸੀ?
ਜੀ ਜੀ
ਸੋ ਜਿਹੜਾ ਪਹਿਲ ਕਰ ਜਾਏਗਾ, ਉਹਨੂੰ ਫੇਵਰ ਤਾਂ ਮਿਲਦੀ ਹੈ, ਪਰ ਹੋਣਾ ਤਾਂ ਇਹ ਚਾਹੀਦਾ, ਜੇ ਤੁਸੀਂ ਆਪਣੇ ਘਰ 'ਚ ਬੈਠੇ ਹੋ, ਕੋਈ ਆ ਕੇ ਤੁਹਾਡੇ ਤੇ ਹਮਲਾ ਕਰਦਾ, 4, 6, 10 ਬੰਦੇ ਬੂਹਾ ਤੋੜ ਕੇ ਅੰਦਰ ਵੜ ਜਾਂਦੇ ਆ, ਜ਼ਬਰਦਸਤੀ ਵੜਦੇ ਆ, ਤੁਸੀਂ ਘਰ ਦੇ ਵਿੱਚ ਇਕੱਲੇ ਹੋ ਜਾਂ ਤੁਹਾਡੇ ਨਾਲ ਦੇ ਆ, ਤੁਹਾਨੂੰ ਮਾਰ ਕੁੱਟ ਜਾਂਦੇ ਆ, ਤੇ ਸਿਰਫ ਉਸ ਬੰਦੇ ਦੀ ਸੁਣਵਾਈ ਹੋਣੀ ਚਾਹੀਦੀ ਹੈ ਜਿਹਦਾ ਘਰ ਸੀ।
ਜੀ
ਦੂਸਰਾ ਜਿਹੜਾ ਆਇਆ, ਉਹਦੇ ਵੱਲੋਂ ਕੋਈ ਵੀ ਪਰਚਾ ਦਰਜ ਨਹੀਂ ਹੋਣਾ ਚਾਹੀਦਾ।
ਜੀ।
ਇੱਥੇ ਪੁਲਿਸ ਨੇ ਉਹੀ ਅੰਗਰੇਜ਼ਾਂ ਵਾਲਾ ਰਾਜ ਬਣਾਇਆ, ਖਾਸ ਕਰ ਪੰਜਾਬ 'ਚ, ਕਿ ਜਿਹੜਾ ਜਿਹੜਾ ਮੈਡੀਕਲ, ਜਿਹਨੂੰ MLR ਕਹਿੰਦੇ ਆ, ਸਿਵਲ ਹਸਪਤਾਲ ਤੋਂ ਲੈਣ ਦਾ ਸੱਟਾਂ ਦੀ, ਦੋਵਾਂ ਦੇ ਖਿਲਾਫ ਪਰਚਾ ਕਰ ਦਿੰਦੇ ਆ। ਹੋਣਾ ਤਾਂ ਇਹੀ ਚਾਹੀਦਾ ਬਈ ਜਿੰਨੇ ਜਾ ਕੇ ਦੂਸਰੇ ਦੇ ਘਰ ਤੇ ਹਮਲਾ ਕੀਤਾ, ਉਹ ਜਿੰਨੀਆਂ ਮਰਜ਼ੀ ਸੱਟਾਂ ਸ਼ੋਅ ਕਰੀ ਜਾਣ, ਇਨਵੈਸਟੀਗੇਟਿੰਗ ਏਜੰਸੀ ਨੂੰ ਚਾਹੀਦਾ, ਜਿਹਨੂੰ ਪੁਲਿਸ ਕਹਿੰਦੇ ਆ, ਵੀ ਉਹਦੇ ਵੱਲੋਂ ਕੋਈ ਪਰਚਾ ਦਰਜ ਨਾ ਕਰੇ, ਪਹਿਲਾਂ ਸਹੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੇ, ਜਾਂਚ ਕਰੇ, ਪੜਤਾਲ ਕਰੇ। ਇੱਥੇ ਰਿਵਾਜ ਇਹ ਆ, ਜਿਹੜਾ ਆ ਕੇ ਰੌਲਾ ਪਾ ਜਾਏ, ਉਹਦੇ ਵੱਲੋਂ FIR ਦਰਜ ਕਰ ਦਿੰਦੇ, ਦੂਜੇ ਦੀ ਰਹਿ ਜਾਂਦੀ ਹੈ। ਇਹ ਸਾਰਾ ਸਿਸਟਮ ਹੁਣ ਪੁਲਿਸ ਨੂੰ ਚੇਂਜ ਕਰਨਾ ਚਾਹੀਦਾ, ਖਾਸ ਕਰ ਪੰਜਾਬ ਪੁਲਿਸ ਨੂੰ, ਕਿਉਂਕਿ ਹੁਣ ਤੱਕ ਕੋਈ ਪ੍ਰੋਬਲਮ ਹੈ ਨਹੀਂ। ਸੰਵਿਧਾਨ ਨੇ ਇੰਨੀਆਂ ਕੁ ਪਾਵਰਾਂ, ਇੰਨੀਆਂ ਕੁ ਪ੍ਰੋਟੈਕਸ਼ਨਾਂ ਪੁਲਿਸ ਅਧਿਕਾਰੀਆਂ ਨੂੰ ਦਿੱਤੀਆਂ ਹੋਈਆਂ ਕਿ ਕੋਈ ਨੇਤਾ, ਕੋਈ ਮੰਤਰੀ ਇਹਨਾਂ ਦੀ ਫਾਈਲ ਨਹੀਂ ਦੇਖ ਸਕਦਾ, ਨਾ ਹੀ ਇਹਨਾਂ ਦੇ ਕੰਮ 'ਚ ਦਖਲਅੰਦਾਜ਼ੀ ਕਰ ਸਕਦਾ। ਪੰਜਾਬ ਦੇ ਤਿੰਨ ਸ਼ਹਿਰਾਂ 'ਚ ਕਮਿਸ਼ਨਰੇਟ ਵੀ ਇਸੇ ਲਈ ਬਣਾਇਆ ਗਿਆ ਤਾਂ ਕਿ ਸੀਨੀਅਰ ਅਫਸਰ ਜ਼ਿਲ੍ਹੇ ਦਾ ਮਾਲਕ ਹੋਏ, ਸੀਨੀਅਰ ਅਫਸਰ ਜ਼ਿਲ੍ਹੇ ਦਾ ਇੰਚਾਰਜ ਹੋਏ, ਤਾਂ ਕਿ ਪੁਲਿਸ ਦੇ ਕੰਮ 'ਚ ਕੋਈ ਦਖਲਅੰਦਾਜ਼ੀ ਨਾ ਕਰ ਸਕੇ। ਪਰ ਫਿਰ ਵੀ ਜੇ ਆਪਣੀ ਡਿਊਟੀ ਨਹੀਂ ਕਰਦੇ, ਇਹਨਾਂ ਖਿਲਾਫ ਸੰਵਿਧਾਨਕ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕਿਸੇ ਨਾਲ ਕੋਈ ਧੱਕਾ ਹੁੰਦਾ, ਕਿਸੇ ਕੋਲ ਪੈਸੇ ਮੰਗੇ ਜਾਂਦੇ ਆ ਜਾਂ ਕਿਸੇ ਦੇ ਖਿਲਾਫ ਗਲਤ ਪਰਚਾ ਕੀਤਾ ਜਾਂਦਾ, ਉਹਨੂੰ ਚਾਹੀਦਾ ਇੱਧਰ ਉੱਧਰ ਜਾ ਕੇ ਟੱਕਰਾਂ ਮਾਰਨ ਨਾਲੋਂ, ਕਿਸੇ ਦਲਾਲ ਟਾਈਪ ਦੇ ਵਿਅਕਤੀਆਂ ਨਾਲ, ਰਾਜਨੀਤਿਕ ਵਿਅਕਤੀਆਂ ਵਗੈਰਾ ਨਾਲ ਮਿਲਣ ਤੋਂ ਭੱਜ ਕੇ ਕਾਨੂੰਨ ਦੀ ਸ਼ਰਨ ਲਏ, ਕੋਈ ਐਪਲੀਕੇਸ਼ਨ, ਕੋਈ ਅਰਜੀ, ਕੋਈ ਰੀ ਇਨਕੁਆਇਰੀ ਦੀ ਅਰਜੀ ਵੱਡੇ ਅਧਿਕਾਰੀਆਂ ਨੂੰ ਦਏ ਤੇ ਉਸ ਤੋਂ ਬਾਅਦ ਮਾਣਯੋਗ ਹਾਈ ਕੋਰਟ 'ਚ ਰਿਟ ਪਟੀਸ਼ਨ ਫਾਈਲ ਕਰੇ, ਅਖਬਾਰਾਂ ਵਗੈਰਾ 'ਚ ਆਪਣਾ ਮਸਲਾ ਚੱਕੇ, ਤਾਂ ਕਿ ਵੱਡੇ ਅਧਿਕਾਰੀਆਂ ਦੀ ਨੀਂਦ ਖੁੱਲੇ ਅਤੇ ਉਹ ਆਪਣੇ ਸਹੀ ਤਰੀਕੇ ਨਾਲ ਜਾਂਚ ਕਰਨ ਲਈ ਕੋਈ ਵੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਜਾਂ ਵੱਡੇ ਅਧਿਕਾਰੀ ਨੂੰ ਨਿਯੁਕਤ ਕਰੇ। ਉਹ ਬੰਦਾ ਉੱਥੇ ਜਾ ਕੇ ਇਨਕੁਆਇਰੀ ਦੇ ਦਰਮਿਆਨ ਆਪਣੇ ਸਬੂਤ, ਕੋਈ CCTV recording, ਕੋਈ ਆਡੀਓ ਰਿਕਾਰਡਿੰਗ, ਕਿਸੇ ਬੰਦੇ ਦੇ ਬਿਆਨ, ਕੋਈ ਮੈਡੀਕਲ ਵਗੈਰਾ ਦਿਖਾ ਕੇ ਇਹ ਸ਼ੋਅ ਕਰ ਸਕਦਾ ਕਿ ਮੈਂ ਸਹੀ ਹਾਂ ਤੇ ਦੂਜੀ ਪਾਰਟੀ ਗਲਤ ਹੈ। ਤੇ ਜੇ ਜਾਂਚ ਅਧਿਕਾਰੀ ਨੂੰ ਜਾਂ ਸੰਬੰਧਿਤ ਪੁਲਿਸ ਅਧਿਕਾਰੀ ਨੂੰ ਇਹ ਪਤਾ ਲੱਗਦਾ ਕਿ ਹਾਂ, ਇਹਦੇ ਨਾਲ ਧੱਕਾ ਹੋਇਆ, ਤੇ ਉਹਦੇ ਖਿਲਾਫ ਜਿਹੜਾ ਪਰਚਾ ਦਰਜ ਹੈ ਉਹਨੂੰ ਕੈਂਸਲ ਕੀਤਾ ਜਾਏ ਤੇ ਨਾਲ ਹੀ ਜਿਹੜੇ ਜਾਂਚ ਅਧਿਕਾਰੀ ਨੇ, ASI ਨੇ, SI ਨੇ, SHO ਨੇ ਗਲਤ ਪਰਚਾ ਦਰਜ ਕੀਤਾ, ਉਹਦੇ ਖਿਲਾਫ ਵਿਭਾਗੀ ਤੇ ਕ੍ਰਿਮੀਨਲ ਐਕਸ਼ਨ ਲਿਆ ਜਾਏ। ਜੇ ਦੋ ਚਾਰ ਦੇ ਖਿਲਾਫ ਇੱਦਾਂ ਐਕਸ਼ਨ ਲਿਆ ਜਾਏਗਾ, ਉਹਨਾਂ ਨੂੰ ਨੌਕਰੀਆਂ ਤੋਂ ਮੁਅੱਤਲ ਕੀਤਾ ਜਾਏਗਾ, ਡਿਸਮਿਸ ਕੀਤਾ ਜਾਏਗਾ, ਤਾਂ ਹੀ ਇਹ ਸਾਰਾ ਸਿਸਟਮ ਸੁਧਰਨਾ। ਨਹੀਂ ਤਾਂ ਹਰ ਕਿਸੇ ਨੇ ਕਹਿਣਾ ਕੋਈ ਨਹੀਂ, ਪਰਚਾ ਪਾਤਾ, ਆਪੇ ਧੱਕੇ ਤੁੱਕੇ ਖਾ ਕੇ ਆ ਜਾਈਂ, ਵੀ ਮੈਂ ਤਾਂ ਇੱਥੇ ਲੱਗਾ ਹੀ ਰਹਿਣਾ, ਮੇਰਾ ਕਿਹੜਾ ਕੁਝ ਵਿਗੜ ਚੱਲਾ। ਸੋ ਇਹਦੇ ਲਈ ਜ਼ਰੂਰੀ ਹੈ ਵੀ ਪਹਿਲੀ ਸਟੇਜ ਦੇ ਉੱਤੇ ਹੀ ਤੁਸੀਂ ਜਿਹੜਾ ਵੀ ਪਰਚਾ ਦਰਜ ਹੋਇਆ ਜਾਂ ਗਲਤ ਕੰਮ ਹੋਇਆ, ਉਹਦੇ ਖਿਲਾਫ ਵੱਡੇ ਅਫਸਰਾਂ ਨੂੰ, ਸੀਨੀਅਰ ਅਫਸਰਾਂ ਨੂੰ ਬਾਈ ਪੋਸਟ ਤੇ ਬਾਈ ਮੇਲ ਕੋਈ ਨਾ ਕੋਈ ਸ਼ਿਕਾਇਤ ਭੇਜੋ, ਆਪਣੇ ਵਕੀਲ ਨੂੰ ਮਿਲੋ, ਕਾਨੂੰਨੀ ਜਾਣਕਾਰੀ ਲਓ, ਜਾ ਕੇ ਵੱਡੇ ਅਫਸਰ ਨੂੰ ਮਿਲੋ, ਮਿਲ ਕੇ ਸਾਰੀ ਗੱਲ ਦੱਸ ਕੇ ਲਿਖਤੀ ਰੂਪ ਚ ਦਿਓ ਤਾਂ ਕਿ ਸਹੀ ਤਰੀਕੇ ਨਾਲ ਕਾਰਵਾਈ ਕੀਤੀ ਜਾ ਸਕੇ।
ਸੰਧੂ ਸਾਹਿਬ, ਇੱਕ ਸਵਾਲ ਹੋਰ ਮੇਰੇ ਦਿਮਾਗ ਦੇ ਵਿੱਚ ਆ ਰਿਹਾ ਸੀ, ਜਿੱਦਾਂ ਕਈਆਂ ਨੂੰ ਥਾਣੇ ਤੋਂ ਫੋਨ ਜਾਂਦਾ ਵਾ ਕਿ ਤੁਸੀਂ ਥਾਣੇ ਪਹੁੰਚੋ ਫਟਾਫਟ। ਹੁਣ ਕਈ ਬੰਦੇ ਕੀ ਡਰ ਜਾਂਦੇ ਇਹ ਚੀਜ਼ਾਂ ਤੋਂ ਕਿ ਸਾਨੂੰ ਥਾਣੇ ਤੋਂ ਫੋਨ ਆ ਗਿਆ, ਪਤਾ ਨਹੀਂ ਕੀ ਹੋ ਗਿਆ। ਸਾਨੂੰ ਇਹ ਦੱਸੋ ਕਿ ਜਿਹੜਾ ਬੰਦੇ ਦੇ, ਇਨਸਾਨ ਦੇ ਜਿਹੜੇ ਦਿਲ ਚੋਂ ਡਰ ਨਿਕਲ ਜਾਵੇ ਇਹ ਚੀਜ਼ ਦਾ।
ਥਾਣੇ ਤੋਂ ਜਦੋਂ ਵੀ ਫੋਨ ਆਉਂਦਾ, ਸਭ ਤੋਂ ਪਹਿਲਾਂ ਉਹਨੂੰ ਪੁੱਛੋ ਤੇਰਾ ਨਾਮ ਕੀ ਹੈ, ਤੇਰਾ ਅਹੁਦਾ ਕੀ ਹੈ, ਥਾਣਾ ਕਿਹੜਾ ਤੇ ਕੰਪਲੇਂਟ ਨੰਬਰ ਕਿਹੜਾ ਤੇ ਨਾਲ ਕਿਹਨੇ ਮੇਰੇ ਖਿਲਾਫ ਕੰਪਲੇਂਟ ਕੀਤੀ ਹੈ।
ਜੀ
ਜੇ ਉਹ ਦੱਸਦਾ ਤੇ ਉਹਦੇ ਨਾਲ ਗੱਲ ਕਰੋ, ਨਹੀਂ ਦੱਸਦਾ ਤੇ ਫੋਨ ਬੰਦ ਕਰਕੇ ਉਹਨੂੰ ਇਹ ਕਹਿ ਕੇ ਬੰਦ ਕਰੋ ਕਿ ਭਾਈ ਜੋ ਮੈਨੂੰ ਭੇਜਣਾ ਲਿਖਤੀ ਰੂਪ 'ਚ ਭੇਜ ਤਾਂ ਕਿ ਮੈਂ ਦੇਖ ਸਕਾਂ। ਉਸ ਤੋਂ ਬਾਅਦ ਮੈਂ ਆਪਣੇ ਵਕੀਲ ਕੋਲ ਸਲਾਹ ਲੈ ਕੇ, ਕਾਨੂੰਨੀ ਜਾਣਕਾਰੀ ਲੈ ਕੇ ਫਿਰ ਹੀ ਮੈਂ ਆਪਣਾ ਜੋ ਵੀ ਪੱਖ ਥਾਣੇ 'ਚ ਰੱਖਣਾ ਉਹ ਮੈਂ ਰੱਖਾਂਗਾ।
ਜੀ
ਕਿਸੇ ਪੁਲਿਸ ਅਧਿਕਾਰੀ ਕੋਲ ਤੁਹਾਨੂੰ ਜ਼ਬਰਦਸਤੀ ਥਾਣੇ ਬੁਲਾਉਣ ਦਾ ਕੋਈ ਅਧਿਕਾਰ ਨਹੀਂ ਹੈ। ਸ਼ਿਕਾਇਤ ਆਉਣ ਤੇ ਪੁਲਿਸ ਸਿਰਫ ਲਿਖਤੀ ਰੂਪ 'ਚ ਪਰਵਾਨਾ, ਨੋਟਿਸ ਜਿਹਨੂੰ ਕਹਿੰਦੇ ਹੋ ਤੁਸੀਂ, ਉਹ ਭੇਜ ਸਕਦੀ ਹੈ ਕਿ ਆਓ ਜੀ, ਤੁਹਾਡੇ ਖਿਲਾਫ ਆਹ ਸ਼ਿਕਾਇਤ ਹੈ। ਉਹ ਸ਼ਿਕਾਇਤ ਨੂੰ ਪੜ੍ਹਨ ਦਾ ਵੀ ਤੁਹਾਨੂੰ ਅਧਿਕਾਰ ਹੈ ਕਿ ਤੁਸੀਂ ਕੀ ਪੱਖ ਰੱਖਣਾ ਚਾਹੁੰਦੇ ਰੱਖ ਦਿਓ ਤਾਂ ਕਿ ਇੱਕ ਤਰਫਾ ਕਾਰਵਾਈ ਨਾ ਹੋਏ। ਉਹ ਪੱਖ ਰੱਖਣ ਲਈ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ।
ਜੀ
ਤੁਸੀਂ ਆਪਣਾ ਪੱਖ ਲਿਖਤੀ ਰੂਪ ਵਿੱਚ ਆਪ ਵੀ ਲਿਖ ਕੇ ਜਾਂ ਆਪਣੇ ਵਕੀਲ ਸਾਹਿਬ ਤੋਂ ਲਿਖਾ ਕੇ ਸਾਰੇ ਸਬੂਤ ਨਾਲ ਲਾ ਕੇ ਬਾਈ ਪੋਸਟ ਤੇ ਬਾਈ ਮੇਲ ਭੇਜ ਸਕਦੇ ਹੋ ਜਾਂ ਕਿਸੇ ਵਿਅਕਤੀ ਦੇ ਹੱਥ ਵੀ ਭੇਜ ਸਕਦੇ ਹੋ ਜਿਹਨੂੰ ਲੈਣ ਤੋਂ ਪੁਲਿਸ ਮਨਾ ਨਹੀਂ ਕਰ ਸਕਦੀ। ਜੇ ਉਹ ਲੈਣ ਤੋਂ ਮਨਾ ਕਰਦੇ ਆ ਤੇ ਸੰਬੰਧਿਤ SSP ਜਾਂ ਕਮਿਸ਼ਨਰ ਨੂੰ ਨਾਲ ਚਿੱਠੀ ਲਿਖ ਕੇ ਸਾਰੇ ਸਬੂਤ ਨਾਲ ਲਾ ਕੇ ਬਾਈ ਪੋਸਟ 20-25 ਰੁਪਏ ਲੱਗਦੇ ਆ ਸਿਰਫ, ਤੁਸੀਂ ਭੇਜ ਦਿਓ। ਉਹ ਰਸੀਦ ਆਪਣੇ ਕੋਲ ਸਾਂਭ ਲਓ, ਜਿਹੜੀਆਂ ਚੀਜ਼ਾਂ ਭੇਜੀਆਂ ਉਹਦੀ ਕਾਪੀ ਸਾਂਭ ਲਿਓ। ਮਾਣਯੋਗ ਅਦਾਲਤ ਤੁਹਾਡੇ ਨਾਲ ਖੜੀ ਹੋਏਗੀ, ਬਿਲਕੁਲ ਤੁਹਾਨੂੰ ਸਹੀ ਕਹੇਗੀ ਤੇ ਉਹਨਾਂ ਨੂੰ ਗਲਤ ਕਹੇਗੀ। ਜੇ ਤੁਸੀਂ ਉੱਥੇ ਜਾ ਕੇ ਉਹਨਾਂ ਦੀ ਗੱਲ ਸੁਣੀ ਜਾਓਗੇ, ਮੰਨੀ ਜਾਓਗੇ, ਦੂਜੀ ਪਾਰਟੀ ਤੇ ਦਬਾਅ ਹੇਠ ਆ ਜਾਓਗੇ, ਜੋ ਪੁਲਿਸ ਕਹੇਗੀ ਉੱਥੇ ਸਾਈਨ ਕਰਕੇ ਆ ਜਾਓਗੇ, ਜਾਂ ਜੇ ਉਹ ਕਹਿੰਦੇ ਪੈਸੇ ਦੂਸਰੀ ਪਾਰਟੀ ਨੂੰ ਦੇ ਦਿਓ ਉਹ ਵੀ ਦੇ ਦਿਓਗੇ, ਚੈੱਕ ਦੇ ਦਿਓ ਉਹ ਵੀ ਦੇ ਦਿਓਗੇ, ਕਾਗਜ਼ ਤੇ ਵੀ ਸਾਈਨ ਕਰਕੇ ਆ ਜਾਓਗੇ, ਫਿਰ ਕੋਈ ਅਦਾਲਤ, ਕੋਈ ਵਕੀਲ ਤੁਹਾਡਾ ਕੁਝ ਨਹੀਂ ਕਰ ਸਕਦਾ। ਸੋ ਪਹਿਲੀ ਸਟੇਜ ਦੇ ਉੱਤੇ ਹੀ ਤੁਸੀਂ ਆਪਣਾ ਹੱਕ ਲੈਣ ਲਈ ਤਰੀਕੇ ਨਾਲ ਚੱਲੋ। ਜਿੱਦਾਂ ਡਾਕਟਰ ਸੱਟ ਲੱਗਦੇ ਬੰਦਾ ਆਪਣੇ ਆਪ ਕੋਈ ਵਿਚਾਰ ਵਟਾਂਦਰਾ ਨਹੀਂ ਕਰਦਾ, ਭੱਜ ਕੇ ਡਾਕਟਰ ਸਾਹਿਬ ਕੋਲ ਜਾਂਦਾ। ਅੱਖ ਵਾਲਾ ਡਾਕਟਰ ਅੱਖ ਦਾ ਇਲਾਜ ਕਰਦਾ, ਦਿਲ ਵਾਲਾ ਦਿਲ ਦਾ ਕਰਦਾ, ਸੱਟ ਪੇਟ ਲੱਗੇ ਤੇ ਕੋਈ ਹੋਰ ਕਰਦਾ, ਹੱਡੀਆਂ ਦਾ ਹੱਡੀਆਂ ਵਾਲਾ ਕਰਦਾ। ਐਗਜ਼ੈਕਟਲੀ ਵਕੀਲੀ ਦਾ ਕੰਮ, ਕਾਨੂੰਨ ਦਾ ਕੰਮ ਵੀ ਡਾਕਟਰ ਵਾਲਾ। ਪਹਿਲੀ ਸਟੇਜ ਤੇ ਤੁਸੀਂ ਆਪਣੇ ਵਕੀਲ ਕੋਲ ਜਾ ਕੇ ਕਾਨੂੰਨੀ ਸਲਾਹ ਲਓ। ਹਰ ਕੋਈ ਮੈਨੂੰ ਇਹੀ ਕਹਿੰਦਾ ਨਜ਼ਰ ਆਉਂਦਾ, ਨਹੀਂ ਜੀ ਅਸੀਂ ਤਾਂ ਸਾਈਨ ਤਾਂ ਕਰ ਦਿੱਤੇ ਜਾਂ ਅਸੀਂ ਤਾਂ ਚਲੇ ਗਏ, ਸਾਨੂੰ ਤਾਂ ਪਤਾ ਨਹੀਂ ਸੀ। ਤਾਂ ਜੇ ਪਤਾ ਨਹੀਂ ਸੀ ਫਿਰ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ, ਜੇ ਪਤਾ ਫਿਰ ਤਾਂ ਜਾਓ। ਸੋ ਇੱਥੇ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਲੋਕਾਂ ਨੂੰ ਇਹ ਤਾਂ ਪਤਾ ਹੈ ਕਿ ਕੱਪੜੇ ਕਿੱਥੋਂ ਸਵਾਣੇ ਆ, ਆਪਣੇ ਕਾਰ ਠੀਕ ਕਿੱਥੋਂ ਕਰਵਾਉਣੀ, ਸਬਜ਼ੀ ਕਿੱਥੋਂ ਖਰੀਦਣੀ ਹੈ ਜਾਂ ਰਜਿਸਟਰੀ ਕਿੱਥੇ ਲਿਖਾਣੀ ਹੈ, ਪਰ ਇਹ ਨਹੀਂ ਪਤਾ ਕਾਨੂੰਨ ਦੀ ਜਦੋਂ ਗੱਲ ਹੋਣੀ ਤਾਂ ਵਕੀਲ ਕੋਲ ਵੀ ਜਾਣਾ। ਸੋ ਇੱਥੇ ਪ੍ਰੋਬਲਮ ਕ੍ਰੀਏਟ ਹੁੰਦੀ। ਵੱਡੇ ਸ਼ਹਿਰਾਂ 'ਚ ਤੇ ਵੱਡੇ ਦੇਸ਼ਾਂ 'ਚ ਹਰ ਕੰਮ ਅਟਾਰਨੀ ਜਾਂ ਵਕੀਲ ਦੇ ਨਾਲ ਹੀ ਹੁੰਦਾ, ਜਿਹਦੇ ਕਰਕੇ ਉੱਥੇ ਦੇ ਲੋਕ ਸੁਖੀ ਨੇ। ਸਾਡੇ ਇੱਥੇ ਪ੍ਰੋਬਲਮ ਹੈ, ਖਾਸ ਕਰ ਪੰਜਾਬ ਦੇ ਵਿੱਚ, ਲੋਕ ਭੱਜ ਕੇ ਥਾਣਿਆਂ 'ਚ ਚਲੇ ਜਾਂਦੇ ਆ। ਉੱਥੇ ਉਹਨਾਂ ਨੇ ਕਿਹਾ ਕਹਾਇਆ ਹੁੰਦਾ ਕਿਸੇ ਨਾ ਕਿਸੇ ਕੋਲੋਂ, ਦੂਸਰੀ ਪਾਰਟੀ ਇਕੱਠੀ ਹੋ ਕੇ ਆਈ ਹੁੰਦੀ ਹੈ, ASI ਨਾਲ ਰਲਿਆ ਹੁੰਦਾ, ਬੰਦੇ ਤੇ ਦਬਾਅ ਕਰਕੇ ਸਾਈਨ ਜੇ ਕਰਾ ਲੈਂਦੇ ਜਾਂ ਕੋਈ ਬਿਆਨ ਜੇ ਲੈ ਲੈਂਦੇ, ਬਾਅਦ ਚ ਉਹੀ ਬਿਆਨ ਉਹਦੇ ਗਲੇ ਦੀ ਫਾਂਸ ਬਣ ਜਾਂਦੇ ਆ ਤੇ ਉਹਨੂੰ ਕੋਈ ਇਨਸਾਫ ਨਹੀਂ ਮਿਲਦਾ। ਇਹ ਲੋਕਾਂ ਦੀ ਆਪਣੀ ਗਲਤੀ ਹੈ। ਜਿਹੜਾ ਆਪਣੇ ਵਕੀਲ ਕੋਲ ਟਾਈਮ ਤੇ ਨਹੀਂ ਜਾਏਗਾ, ਉਹ ਨੁਕਸਾਨ ਹੀ ਝੱਲੇਗਾ।
ਸੰਧੂ ਸਾਹਿਬ, ਜਿਸ ਤਰ੍ਹਾਂ ਹੁਣ ਕਾਫੀ ਜਿਹੜਾ ਮੁੱਦਾ ਸੀ ਸੁਖਪਾਲ ਖਹਿਰਾ ਦਾ, ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਵਿਵਾਦਿਤ, ਤੇ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਸੀ, ਪਰ ਸੀਐਮ ਜਿਹੜੇ ਸਾਡੇ ਪੰਜਾਬ ਦੇ ਸੀਐਮ, ਉਹਨਾਂ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਐਪਲੀਕੇਸ਼ਨ ਲਗਾਈ ਗਈ ਇਹਨਾਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਇਸ ਉੱਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਮਸਲਾ ਤਾਂ ਹੁਣ ਅਦਾਲਤ ਦੇ ਵਿੱਚ ਹੈ। ਜੇ ਉਹਨਾਂ ਨੂੰ ਪਹਿਲਾਂ ਜ਼ਮਾਨਤ ਮਿਲੀ ਹੁੰਦੀ ਤਾਂ ਸਰਕਾਰ ਕਦੀ ਵੀ ਨਾ ਫੜਦੀ।
ਜੀ
ਸੋ ਟੈਕਨੀਕਲੀ ਉਹ ਕੋਈ ਹੋਰ ਆਰਡਰ ਸੀ ਜਿਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਲੋਕਾਂ ਦੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੇ ਪਹਿਲਾਂ ਕੋਈ ਆਰਡਰ ਹੁੰਦਾ ਤੇ ਹੁਣ ਵਾਲੀਆਂ ਅਦਾਲਤਾਂ ਜਿੱਥੇ ਉਹਨਾਂ ਦੀ ਜ਼ਮਾਨਤਾਂ ਲੱਗੀਆਂ, ਉਹਨਾਂ ਨੂੰ ਜ਼ਰੂਰ ਛੱਡ ਦਿੰਦੀਆਂ।
ਜੀ।
ਸੋ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਜਿਹੜਾ ਵੀ ਪਰਚਾ ਦਰਜ ਕੀਤਾ, ਉਸ ਪਰਚੇ 'ਚ ਅਰੈਸਟ ਪਾਈ ਗਈ ਹੈ। ਅਰੈਸਟ ਗਲਤ ਹੈ ਕਿ ਸਹੀ, ਉਹ ਤਾਂ ਹੁਣ ਸੰਬੰਧਿਤ ਅਦਾਲਤ ਹੀ ਦੱਸ ਸਕਦੀ ਹੈ। FIR ਇੱਕ ਵਾਰੀ ਦਰਜ ਹੋ ਚੁੱਕੀ, ਉਹ NDPS ਦਾ ਪਰਚਾ ਹੈ, ਜਿਹੜਾ ਇੱਕ ਵੱਡਾ ਸੰਗੀਨ ਜੁਰਮ ਮੰਨਿਆ ਜਾਂਦਾ। ਜੇ ਉਹਨਾਂ ਕੋਲ ਆਪਣੇ ਹੱਕ ਦੇ ਕੋਈ ਸਬੂਤ ਹੈ ਤਾਂ ਕੇਸ ਜਦੋਂ ਚੱਲਦਾ ਉੱਥੇ ਅਦਾਲਤ 'ਚ ਆਪਣੇ ਸਬੂਤ ਪੇਸ਼ ਕਰਨ, ਉਹਨਾਂ ਨੂੰ ਆਪਣੀ ਗਵਾਹੀ ਕਰਾਉਣ ਦਾ ਪੂਰਾ ਮੌਕਾ ਮਿਲੇਗਾ। ਬਾਕੀ ਇਸ ਕੇਸ 'ਚ ਇੱਦਾਂ ਲੱਗਦਾ ਆ ਜੋ ਸਾਰੇ ਪਾਸੇ ਜਨਤਾ ਦੇ ਵਿੱਚ ਇੱਕ ਰਾਏ ਬਣੀ ਹੋਈ ਹੈ, ਕੋਈ ਕਹਿ ਨਹੀਂ, ਬਾਕੀ ਅਦਾਲਤੀ ਕਾਰਵਾਈ ਬਾਰੇ ਮੈਂ ਨਹੀਂ ਕਹਿ ਸਕਦਾ। ਉਹਦੇ 'ਚ ਇਹੀ ਰਾਏ ਬਣੀ ਹੋਈ ਕਿਉਂਕਿ ਉਹਨਾਂ ਨੇ ਅੱਜ ਕੱਲ੍ਹ ਦੀ ਪੰਜਾਬ ਦੀ ਸਰਕਾਰ ਦੇ ਖਿਲਾਫ ਬੋਲਿਆ ਸੀ, ਇਸ ਕਰਕੇ ਉਹਨਾਂ ਤੇ ਪਰਚਾ ਪਾਇਆ ਗਿਆ। ਕੁਝ ਹੱਦ ਤੱਕ ਕਿਸੇ ਕਿਸੇ ਨੂੰ, ਮੇਰੇ ਵਰਗੇ ਸਮਝਦਾਰ ਪੜ੍ਹੇ ਲਿਖੇ ਬੰਦੇ ਨੂੰ ਇਹੀ ਲੱਗਦਾ ਕਿ ਸ਼ਾਇਦ ਇਹੀ ਕਾਰਨ ਹੋਏ। ਬਾਕੀ ਕਾਨੂੰਨ ਦੇ ਮੁਤਾਬਕ ਜੋ ਹੁੰਦਾ ਆ, ਉਹ ਕਾਨੂੰਨ ਦੇ ਮੁਤਾਬਕ ਠੀਕ ਹੋਣਾ। ਕੋਈ ਸੜਕਾਂ ਤੇ ਰੌਲਾ ਪਾ ਕੇ ਜਾਂ ਸਰਕਾਰ ਨੂੰ ਬੁਰਾ ਪਾ ਕੇ ਕੁਝ ਨਹੀਂ ਹੋਣਾ। ਸਰਕਾਰੀ ਤੰਤਰ CM ਤੇ ਮੰਤਰੀਆਂ ਤੇ MLA ਤੋਂ ਇਲਾਵਾ ਚੱਲਦਾ। ਉਹ ਅਫਸਰ ਆਪਣੇ ਤਰੀਕੇ ਦੇ ਨਾਲ ਜੋ ਵੀ ਕਾਨੂੰਨ ਮੁਤਾਬਕ ਕੋਈ ਕਾਰਵਾਈ ਕਰਨੀ ਕਰਦੇ ਆ, ਉਹ ਕਾਰਵਾਈ ਸਹੀ ਹੈ ਜਾਂ ਗਲਤ ਹੈ, ਉਹ ਮਾਣਯੋਗ ਹਾਈ ਕੋਰਟ ਜਾਂ ਲੋਕ ਅਦਾਲਤ ਦੇਖਦੀ ਹੈ। ਉਹਨਾਂ ਦਾ ਮਸਲਾ ਤਾਂ ਸੁਪਰੀਮ ਕੋਰਟ ਤੱਕ ਗਿਆ। ਹੁਣ ਅਦਾਲਤ ਦੇ ਵਿਚਾਰ ਅਧੀਨ ਅਦਾਲਤ ਦੇਖੇਗੀ ਕਿ ਉਹਨਾਂ ਨੂੰ ਜ਼ਮਾਨਤ ਦੇਣੀ ਹੈ ਕਿ ਨਹੀਂ। ਪਹਿਲਾਂ ਵੀ ਉਹਨਾਂ ਦਾ ਇੱਕ ਪਰਚਾ ਸੀ ਜਿਹਦੇ ਚੋਂ ਕਈ ਚਿਰ ED ਦੇ ਪਰਚੇ 'ਚ ਵੀ ਅੰਦਰ ਰਹੇ ਸੀ। ਉਹ ਵੀ ਮਾਣਯੋਗ ਸੁਪਰੀਮ ਕੋਰਟ ਨੇ ਬਾਅਦ 'ਚੋਂ ਅਸੰਵਿਧਾਨਕ ਕਰਾਰ ਦੇ ਕੇ ਉਹ ਪਰਚਾ ਕੈਂਸਲ ਕੀਤਾ ਸੀ, ਉਹਨਾਂ ਨੂੰ ਇਨਸਾਫ ਮਿਲਿਆ ਸੀ। ਸੋ ਇਸ ਮਸਲੇ ਤੇ ਜਦੋਂ ਅਦਾਲਤ ਵਿਚਾਰ ਕਰਕੇ ਫਾਈਨਲ ਫੈਸਲਾ ਦੇਗੀ ਤਾਂ ਹੀ ਸਾਰੀ ਸੱਚਾਈ ਸਾਹਮਣੇ ਆਏਗੀ।
ਸੰਧੂ ਸਾਹਿਬ, ਇਹਦਾ ਭਾਨਾ ਸਿੱਧੂ ਬੜਾ ਚਰਚਾ ਦੇ ਵਿੱਚ ਚੱਲ ਰਿਹਾ ਸੀਗਾ ਇਸ ਟਾਈਮ, ਸਮਾਜ ਸੇਵੀ ਕਹਿ ਰਹੇ ਨੇ ਉਹਨਾਂ ਨੂੰ, ਤੇ ਉਹਨਾਂ ਦੇ ਉੱਤੇ ਵੀ ਇੱਕ ਜਿਹੜੀ ਮਤਲਬ FIR ਕੱਟੀ ਗਈ ਹੈ ਤੇ ਉਹਨਾਂ ਨੂੰ ਅਦਾਲਤ ਵੱਲੋਂ ਜਿਹੜਾ ਵਾ ਕਿ ਅਰੈਸਟ ਕਰ ਲਿਆ ਗਿਆ ਸੀਗਾ, ਤੇ ਇੱਕ ਟਰੈਵਲ ਏਜੰਟ ਵੱਲੋਂ ਉਹਨਾਂ ਦੇ ਉੱਤੇ ਜਿਹੜਾ ਕੰਪਲੇਂਟ ਕੀਤੀ ਗਈ ਸੀ, ਤੇ ਹੁਣ ਬਿਨਾਂ ਜਿਹੜੀ FI ਮਤਲਬ ਕਿ ਵੈਰੀਫਾਈ ਤੋਂ ਪਰਚਾ ਕੱਟਿਆ ਜਾ ਸਕਦਾ?
ਸਮਾਜ ਸੇਵੀ ਹੋਣਾ ਕੋਈ ਬੁਰੀ ਗੱਲ ਨਹੀਂ ਹੈਗੀ, ਪਰ ਹੁਣ ਇਕੱਠੇ ਕਰਕੇ ਬੰਦੇ ਲਿਜਾ ਕੇ ਕਿਸੇ ਦੇ ਵੀ ਦਫ਼ਤਰ 'ਚ ਹੰਗਾਮਾ ਕਰਨਾ, ਇਕੱਲੇ ਬੰਦੇ ਨੂੰ ਘੇਰ ਲੈਣਾ, ਤੇਰਾ ਇੱਥੇ ਜਲੂਸ ਕੱਢ ਦਿਆਂਗੇ, ਤੇਰੇ ਖਿਲਾਫ ਧਰਨਾ ਦਿਆਂਗੇ, ਤੂੰ ਇਹਦੇ ਕੋਲ ਪੈਸੇ ਲਏ ਆ, ਤੂੰ ਵਾਪਸ ਕਰ, ਅਗਲਾ ਹੱਥ ਜੋੜ ਨਾਲ ਟੀਵੀ ਤੇ ਉਹਨੂੰ ਲਾਈਵ ਕਰ ਦੇਣਾ, ਇਦਾਂ ਦਾ ਕੋਈ ਕਾਨੂੰਨ ਇਸ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਤਾਂ ਹੈ ਨਹੀਂ।
ਜੀ ਜੀ
ਸੋ ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ, ਇਹਨਾਂ ਤੋਂ ਬਚੋ, ਇਹਨਾਂ ਨੂੰ ਹੀਰੋ ਨਾ ਬਣਾਓ। ਜਿਹਨੂੰ ਵੀ ਕੋਈ ਦਿੱਕਤ ਹੈ, ਚਾਹੇ ਲੰਬੀ ਲੜਾਈ ਲੜਨੀ ਪਏ, ਚਾਹੇ ਛੋਟੀ, ਜਾਣਾ ਕਾਨੂੰਨ ਕੋਲ ਪੈਣਾ। ਜਿਹੜਾ ਕਾਨੂੰਨ ਨੂੰ ਹੱਥ 'ਚ ਲਏਗਾ, ਚਾਹੇ ਉਹ ਮੰਤਰੀ ਹੋਏ ਤੇ ਚਾਹੇ ਉਹ ਆਮ ਆਦਮੀ ਹੋਏ, ਉਹਦੇ ਖਿਲਾਫ ਕਾਨੂੰਨ ਦਾ ਸ਼ਿਕੰਜਾ ਕੱਸਿਆ ਹੀ ਜਾਏਗਾ। ਜੇ ਉਹ ਟਰੈਵਲ ਏਜੰਟ ਨੇ ਪਰਚਾ ਦਰਜ ਕਰਾਇਆ ਤਾਂ ਉਹਨੇ ਬਿਲਕੁਲ ਠੀਕ ਕਰਾਇਆ। ਟਰੈਵਲ ਏਜੰਟ ਨੇ ਜੇ ਕਿਸੇ ਨਾਲ ਠੱਗੀ ਮਾਰੀ ਸੀ ਜਾਂ ਨਹੀਂ ਮਾਰੀ ਸੀ, ਦੂਸਰੀ ਪਾਰਟੀ ਉਹਦੇ ਖਿਲਾਫ ਕੰਪਲੇਂਟ ਦੇ ਦਿੰਦੀ, ਪੁਲਿਸ ਉਹਦੀ ਜਾਂਚ ਕਰ ਲੈਂਦੀ, ਉਹਨੂੰ ਨਹੀਂ ਚੰਗਾ ਲੱਗਦਾ ਅਦਾਲਤ ਚਲਾ ਜਾਂਦਾ। ਹੁਣ ਇਹ ਥੋੜਾ ਹੋਣਾ ਹੈ ਕਿ ਆਪਾਂ ਚਾਰ ਬੰਦੇ ਇਕੱਠੇ ਕਰਕੇ ਆਪਾਂ ਆਪਣੇ ਆਪ ਨੂੰ ਟੀਵੀ ਤੇ ਲਾਈਵ ਕਰਕੇ ਤੇ ਉੱਥੇ ਜਾ ਕੇ ਕਹਿ ਦੇਣਾ ਮੈਂ ਹੀ ਅਦਾਲਤ ਆ, ਮੈਂ ਹੀ ਸੰਵਿਧਾਨ ਆ, ਮੈਂ ਹੀ ਭਾਰਤ ਦਾ ਕਾਨੂੰਨ ਆ।
ਜੀ
ਇਦਾਂ ਨਹੀਂ ਚੱਲਣਾ। ਭਾਰਤ ਦੇ ਕਾਨੂੰਨ ਮੁਤਾਬਕ ਕਿਸੇ ਨੂੰ ਵੀ ਕਿਸੇ ਦੇ ਪ੍ਰੈਮਿਸਿਸ 'ਚ ਵੜ ਕੇ ਉਹਨੂੰ ਸਵਾਲ ਕਰਨ ਦਾ ਜਾਂ ਉਹਨੂੰ ਗਲਤ ਕਰਾਰ ਦੇਣ ਦਾ ਜਾਂ ਟੀਵੀ ਤੇ ਲਾਈਵ ਕਰਕੇ ਉਹਨੂੰ ਧਮਕੀਆਂ ਦੇਣ ਦਾ ਜਾਂ ਉਹਦੇ ਕੋਲੋਂ ਦੂਜੀ ਪਾਰਟੀ ਨੂੰ ਪੈਸੇ ਦਿਵਾਉਣ ਦਾ ਜਾਂ ਕੋਈ ਕੰਮ ਕਰਵਾਉਣ ਦਾ ਕੋਈ ਅਧਿਕਾਰ ਨਹੀਂ ਹੈ। ਜੇ ਪਰਚਾ ਦਰਜ ਹੋਇਆ ਆ ਤੇ ਕਾਨੂੰਨ ਹੱਥ ਵਿੱਚ ਲੈਣ ਦੇ ਕਰਕੇ ਹੀ ਹੋਇਆ। ਸੋ ਇਦਾਂ ਦੇ ਲੋਕਾਂ ਨੂੰ ਸ਼ਹਿ ਨਹੀਂ ਦੇਣੀ ਚਾਹੀਦੀ, ਚਾਹੇ ਉਹਨਾਂ ਦਾ ਕੰਮ ਜਿੰਨਾ ਮਰਜ਼ੀ ਚੰਗਾ ਹੋਏ, ਜਿਹੜਾ ਤਰੀਕਾ ਮਾੜਾ ਆ। ਜੇ ਇਦਾਂ ਦੇ ਤਰੀਕੇ ਨੂੰ ਅਲਾਉ ਕੀਤਾ ਗਿਆ ਤੇ ਸਾਰਾ ਸਮਾਜ, ਸਾਰਾ ਦੇਸ਼, ਸਾਰਾ ਸੰਵਿਧਾਨ ਤੇ ਕਾਨੂੰਨ ਖਤਮ ਹੋ ਜਾਏਗਾ। ਜਿਹਦੇ ਕੋਲ 10 ਬੰਦੇ ਹੋਣਗੇ ਉਹੀ ਰੌਲਾ ਪਾ ਕੇ ਆਪਣਾ ਕੰਮ ਕਰਾ ਲੇਗਾ, ਦੂਜੇ ਤੇ ਦਬਾਅ ਪਾ ਕੇ, ਤੇ ਬਾਕੀ ਬੰਦੇ ਬਾਹਰ ਖੜੇ ਦੇਖਦੇ ਰਹਿ ਜਾਣਗੇ। ਮੇਰਾ ਸਾਰੀ ਪਬਲਿਕ ਨੂੰ ਇਹੀ ਸੰਦੇਸ਼ ਹੈ ਕਿ ਗਲਤ ਕੰਮ ਨਾ ਕਰੋ। ਜੇ ਅਣਜਾਣੇ 'ਚ ਕੋਈ ਗਲਤ ਕੰਮ ਹੋ ਗਿਆ ਤੇ ਕਾਨੂੰਨੀ ਸੰਸਥਾਵਾਂ ਕੋਲ ਜਾ ਕੇ ਦੱਸੋ, ਭੱਜਣ ਦੀ ਕੋਸ਼ਿਸ਼ ਨਾ ਕਰੋ, ਭੱਜਣ ਨਾਲ ਕੁਝ ਨਹੀਂ ਹੋਣਾ। ਜੇ ਤੁਸੀਂ ਕੋਈ ਇਲੀਗਲ ਬਿਲਡਿੰਗ ਬਣਾਈ ਹੈ, ਉਹ ਇਲੀਗਲ ਹੀ ਰਹਿਣੀ ਹੈ, ਜਿੰਨੀ ਮਰਜ਼ੀ ਰਿਸ਼ਵਤ ਦੇ ਦਿਓ, ਜਿੰਨੀਆਂ ਮਰਜ਼ੀ ਸਿਫਾਰਿਸ਼ਾਂ ਕਰਾ ਲਓ। ਜੇ ਤੁਸੀਂ ਕਿਸੇ ਨੂੰ ਗੱਡੀ ਥੱਲੇ ਦਿੱਤਾ, ਅੱਜ ਨਹੀਂ ਤੇ ਕੱਲ ਤੁਹਾਡੀ ਗੱਡੀ ਟਰੇਸ ਹੋ ਹੀ ਜਾਣੀ ਹੈ, ਤੁਹਾਡਾ ਫੋਨ ਟਰੇਸ ਹੀ ਹੋ ਹੀ ਜਾਣਾ। ਕੋਈ ਵੀ ਐਸਾ ਕੰਮ ਨਾ ਕਰੋ ਜਿਹਦੇ ਲਈ ਬਾਅਦ ਚੋਂ ਤੁਹਾਨੂੰ ਸ਼ਰਮਿੰਦਾ ਹੋਣਾ ਪਏ। ਸੋ ਮੌਕੇ ਤੇ ਐਕਸੀਡੈਂਟ ਹੁੰਦਾ, ਦੌੜਨ ਦੀ ਲੋੜ ਨਹੀਂ, ਲੋਕਲ ਪੁਲਿਸ ਕੋਲ ਜਾਓ, ਬੰਦੇ ਨੂੰ ਹਸਪਤਾਲ ਪਹੁੰਚਾਓ, ਉਹਦੀ ਜਾਨ ਬਚਾਓ। ਕੱਲ ਨੂੰ ਤੁਹਾਡੇ ਨਾਲ ਵੀ ਇਦਾਂ ਦਾ ਕੋਈ ਕਾਰਾ ਵਰਤ ਸਕਦਾ, ਤੁਹਾਡੇ ਪਰਿਵਾਰ ਨਾਲ ਵੀ ਵਰਤ ਸਕਦਾ। ਸੋ ਸਿਸਟਮ ਨੂੰ ਗਾਲਾਂ ਕੱਢਣ ਨਾਲ, ਸਿਸਟਮ ਨੂੰ ਬੁਰਾ ਭਲਾ ਕਹਿਣ ਨਾਲ ਕੁਝ ਨਹੀਂ ਹੋਣਾ। ਸਿਸਟਮ ਦੇ ਵਿੱਚ ਰਹਿ ਕੇ ਕੰਮ ਕਰੋ। ਜੇ ਕਿਤੇ ਧਰਨਾ ਪ੍ਰਦਰਸ਼ਨ ਵੀ ਕਰਨਾ, ਸੰਵਿਧਾਨਕ ਰੂਪ 'ਚ ਕਰੋ, ਸੜਕ ਨਾ ਘੇਰੋ, ਪੁਲਿਸ ਨੂੰ ਜਾਂ ਸਰਕਾਰੀ ਸੰਸਥਾਵਾਂ ਨੂੰ ਗਾਲਾਂ ਨਾ ਕੱਢੋ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ, ਤੁਸੀਂ ਆਪਣੇ ਇਨਸਾਫ ਲਈ ਲੜੋ। ਕਿਸੇ ਨੂੰ ਐਸੀ ਪਰੇਸ਼ਾਨੀ ਨਾ ਹੋਏ ਕਿ ਜਿਹਦੇ 'ਚ ਉਹਨਾਂ ਦੇ ਅਧਿਕਾਰ ਵੀ ਤੁਸੀਂ ਖੋਹ ਲਓ ਆਪਣੇ ਅਧਿਕਾਰ ਲੈਣ ਲਈ। ਸੋ ਆਪਣੇ ਅਧਿਕਾਰ ਲੈਣ ਲਈ ਕਿਸੇ ਦੇ ਅਧਿਕਾਰ ਨਾ ਖੋਹੋ, ਕਾਨੂੰਨੀ ਤਰੀਕੇ ਨਾਲ ਆਪਣਾ ਸੰਵਿਧਾਨਕ ਹੱਕ ਲੈਣ ਦੀ ਕੋਸ਼ਿਸ਼ ਕਰੋ। ਕਿਸੇ ਨੂੰ ਕੋਈ ਗਲਤ ਬਿਆਨੀ ਨਾ ਕਰੋ, ਨਾ ਹੀ ਕਿਸੇ ਨੂੰ ਐਸੀ ਕੋਈ ਗੱਲ ਕਹਿ ਕੇ ਕੋਈ ਪੈਸੇ ਠੱਗੋ ਜਾਂ ਕੰਮ ਕਰਾਉਣ ਦੀ ਕੋਸ਼ਿਸ਼ ਕਰੋ ਜਿਹੜਾ ਤੁਸੀਂ ਨਹੀਂ ਕਰ ਸਕਦੇ। ਕਾਨੂੰਨ ਸੰਵਿਧਾਨਕ ਸੰਸਥਾਵਾਂ ਦੇ ਨਾਲ ਚੱਲਦਾ ਹੈ, ਸੰਵਿਧਾਨ ਸੰਵਿਧਾਨਕ ਸੰਸਥਾਵਾਂ ਨਾਲ ਚੱਲਦਾ ਹੈ। ਜੇ ਕੋਈ ਅਧਿਕਾਰੀ, ਚਾਹੇ ਉਹ ਰੈਵਨਿਊ ਦਾ ਅਧਿਕਾਰੀ ਹੈ, ਸਿਵਲ ਹਸਪਤਾਲ ਦਾ ਡਾਕਟਰ ਹੈ, ਡੀਸੀ ਦਫ਼ਤਰ ਦਾ ਕੋਈ ਕਲਰਕ ਜਾਂ ਅਧਿਕਾਰੀ ਹੈ, ਪੁਲਿਸ ਸਟੇਸ਼ਨ 'ਚ ਕੋਈ ਅਧਿਕਾਰੀ ਹੈ ਜਾਂ ਆਮ ਆਦਮੀ ਹੈ, ਕਾਨੂੰਨ ਮੁਤਾਬਕ ਕੰਮ ਨਹੀਂ ਕਰਦਾ ਤੇ ਉਹਦੇ ਖਿਲਾਫ ਸੰਬੰਧਿਤ ਸਰਕਾਰੀ ਦਫ਼ਤਰ ਨੂੰ ਸ਼ਿਕਾਇਤ ਕਰੋ। ਜੇ ਉਹ ਨਹੀਂ ਕੋਈ ਕਾਰਵਾਈ ਕਰਦੇ ਤੇ ਉਹਦੇ ਖਿਲਾਫ ਹਾਈ ਕੋਰਟ ਜਾ ਸਕਦੇ ਹੋ ਜਾਂ ਲੋਕਲ ਅਦਾਲਤ ਜਾ ਸਕਦੇ ਹੋ।
ਅਦਾਲਤ ਬਿਲਕੁਲ ਤੁਹਾਡੀ ਸੁਣਵਾਈ ਕਰੇਗੀ। ਇਸ ਦੇਸ਼ 'ਚ ਜਿੰਨੇ ਵੱਡੇ ਵੱਡੇ ਬੰਦੇ ਬਣੇ ਫਿਰਦੇ ਸੀ, ਉਹਨਾਂ ਨੂੰ ਅਦਾਲਤ ਨੇ ਚੰਗੀ ਤਰ੍ਹਾਂ ਕਾਨੂੰਨ ਪੜ੍ਹਾ ਕੇ ਅੰਦਰ ਕੀਤਾ। ਚਾਹੇ ਉਹ ਰਾਮ ਰਹੀਮ ਦਾ ਮਸਲਾ ਹੋਏ, ਆਸਾਰਾਮ ਦਾ ਮਸਲਾ ਹੋਏ, ਸੰਜੇ ਦੱਤ ਦਾ ਮਸਲਾ ਹੋਏ, ਸਲਮਾਨ ਖਾਨ ਦਾ ਮਸਲਾ ਹੋਏ, ਸ਼ਾਹਰੁਖ ਖਾਨ ਦੇ ਮੁੰਡੇ ਦਾ ਮਸਲਾ ਹੋਏ ਜਾਂ ਹੋਰ ਕਿੰਨੇ ਵੱਡੇ ਵੱਡੇ ਮਸਲੇ ਆ। ਸੋ ਉਹਨਾਂ ਦੇ ਵਿੱਚ ਲੋਕਾਂ ਨੂੰ ਸਜ਼ਾਵਾਂ ਹੋਈਆਂ ਜਾਂ ਅੰਦਰ ਰਹਿ ਕੇ ਆਏ ਜਾਂ ਅੰਦਰ ਹੀ ਨੇ। ਇਸ ਤੋਂ ਪਤਾ ਲੱਗਦਾ ਇਸ ਦੇਸ਼ ਵਿੱਚ ਕਾਨੂੰਨ ਦਾ ਰਾਜ ਹੈ। ਕਾਨੂੰਨ ਦਾ ਰਾਜ ਤਾਂ ਹੀ ਹੋਣਾ ਜੇ ਤੁਸੀਂ ਵੀ ਕਾਨੂੰਨ ਦੇ ਵਿੱਚ ਯੋਗਦਾਨ ਪਾਓ। ਤੁਸੀਂ ਇਹ ਆਸ ਨਹੀਂ ਕਰ ਸਕਦੇ ਕਿ ਅਸੀਂ ਕਾਨੂੰਨ ਤੋੜੀ ਜਾਈਏ ਤੇ ਦੂਸਰੇ ਕਾਨੂੰਨ ਦਾ ਪਾਲਣ ਕਰਨ। ਸੜਕ ਦੇ ਉੱਤੇ ਤੁਸੀਂ ਕਿਸੇ ਨੂੰ ਤਾਂ ਕਹਿ ਸਕਦੇ ਵੀ ਇਹ ਲਾਲ ਲਾਈਟ ਤੋੜ ਕੇ ਦੌੜਿਆ ਜੇ ਤੁਸੀਂ ਆਪ ਹਰੀ ਲਾਈਟ ਦਾ ਇੰਤਜ਼ਾਰ ਕਰਦੇ ਹੋ। ਤੁਸੀਂ ਆਪ ਜੇ ਲਾਇਸੈਂਸ ਨਹੀਂ ਰੱਖਿਆ, ਤੁਸੀਂ ਕਿੱਦਾਂ ਕਿਸੇ ਨੂੰ ਕਹਿ ਸਕਦੇ ਹੋ ਲਾਇਸੈਂਸ ਤੋਂ ਬਿਨਾਂ ਚਲਾਉਂਦਾ? ਤੁਸੀਂ ਆਪ ਜੇ ਘਰ ਦੇ ਵਿੱਚ ਕੁੰਡੀ ਪਾ ਕੇ ਬਿਜਲੀ ਚਲਾਉਂਦੇ ਹੋ, ਤੁਸੀਂ ਕਿਸੇ ਦੇ ਖਿਲਾਫ ਕਿੱਦਾਂ ਕੰਪਲੇਂਟ ਕਰ ਸਕਦੇ ਹੋ ਇਹਨਾਂ ਨੇ ਕੁੰਡੀਆਂ ਪਾਈਆਂ? ਸੋ ਐਸਾ ਕੋਈ ਕੰਮ ਨਾ ਕਰੋ ਜਿਹੜਾ ਕਿਸੇ ਦੇ ਅਧਿਕਾਰਾਂ 'ਚ ਦਖਲਅੰਦਾਜ਼ੀ ਕਰੇ। ਸੋ ਜਿਹੜੀ ਵੀ ਪਰਮਿਸ਼ਨ ਜਿੱਥੋਂ ਬਣਦੀ ਹੈ ਸਰਕਾਰੀ ਅਦਾਰੇ ਤੋਂ, ਉੱਥੋਂ ਲਓ। ਜੇ ਕਿਸੇ ਸਰਕਾਰੀ ਅਦਾਰੇ ਨੇ ਕੋਈ ਕੰਮ ਨਹੀਂ ਕੀਤਾ ਤੇ ਉਹਦੇ ਖਿਲਾਫ ਸ਼ਿਕਾਇਤ ਕਰੋ। ਸਾਰੀ ਜਿੰਨੀ ਡੈਮੋਕ੍ਰੇਸੀ ਹੈ, ਸ਼ਿਕਾਇਤਾਂ ਦੇ ਆਧਾਰ ਤੇ ਅੱਗੇ ਵੱਧਦੀ ਹੈ ਤੇ ਸ਼ਿਕਾਇਤਾਂ ਦੇ ਆਧਾਰ ਤੇ ਬਚਦੀ ਹੈ। ਲੜਾਈ ਝਗੜਾ ਕਰਨ ਤੋਂ ਬਾਅਦ ਕੇਸ ਲੜਨ ਦਾ ਜਾਂ ਸ਼ਿਕਾਇਤ ਕਰਨ ਦਾ ਕੋਈ ਫਾਇਦਾ ਨਹੀਂ। ਲੜਾਈ ਝਗੜੇ ਤੋਂ ਬਚੋ। ਜਿਹੜੀ ਵੀ ਗੱਲ ਹੈ ਸੰਵਿਧਾਨਕ ਤੇ ਕਾਨੂੰਨੀ ਤਰੀਕੇ ਨਾਲ ਉੱਪਰਲੀਆਂ ਅਥਾਰਟੀਆਂ ਤੱਕ ਪਹੁੰਚਾਓ ਤੇ ਜੇ ਉਹ ਕੰਮ ਨਹੀਂ ਕਰਦੇ ਅਦਾਲਤ 'ਚ ਜਾਓ ਤੇ ਆਪਣਾ ਹੱਕ ਲਓ। ਹਾਂ, ਕਾਨੂੰਨ ਤੋਂ ਬਾਹਰ ਨਾ ਜਾਓ, ਕਾਨੂੰਨ ਤੁਹਾਡਾ ਸਾਥ ਦੇਵੇਗਾ।
ਸੰਧੂ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਡੇ ਤੁਸੀਂ ਪੋਡਕਾਸਟ ਦੇ ਵਿੱਚ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you ਜੀ, ਜੈ ਹਿੰਦ।